ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਛਾ, ਆਪਾਂ ਅੱਜ ਗੱਲ ਕਰਦੇ ਆਂ ਵੀ ਜਿਹੜੇ ਪ੍ਰੀਮੀਅਮ ਹਾਈ ਕੁਆਲਿਟੀ ਦੇ ਬ੍ਰਾਂਡ ਨੇ, ਜਿਵੇਂ ਕੋਈ ਐਪਲ ਹੋਇਆ, ਨਾਈਕੀ ਹੋਇਆ, ਮੈਕਡੋਨਲਡ ਹੋਏ, ਟਿਮ ਹਾਰਟਨਸ ਹੋਏ, ਹਨਾ, ਜਾਂ ਵਾਲਮਾਰਟ ਹੋਏ, ਕਾਸਕੋ ਹੋਏ, ਇਹ ਤੁਹਾਡੇ ਮਤਲਬ ਇਹ ਇੰਨੇ ਕਾਮਯਾਬ ਕਿਵੇਂ ਹੁੰਦੇ ਨੇ ਇਹ? ਜਾਂ ਇਹ ਇਹਨਾਂ ਨੂੰ ਮਰਸੀਡੀਜ਼ ਹੋਈ, ਹਨਾ, ਟੈਸਲਾ ਹੋਈ, ਵੱਡੀਆਂ ਕੰਪਨੀਆਂ ਦੀ ਗੱਲ ਕਰਦੇ ਆ ਵੀ ਇਹ ਆਪਾਂ ਨੂੰ ਆਪਣੇ ਆਪਣੇ ਤੇ ਮਾਰਕੀਟਿੰਗ ਕਰਨ ਲੱਗੇ ਇਹ ਕਿਵੇਂ ਸਾਈਕੋਲੋਜੀਕਲੀ ਤੁਹਾਡੇ ਤੇ ਤੁਹਾਨੂੰ ਮਤਲਬ ਇਹ ਅਟਰੈਕਟ ਕਰਦੇ ਆ। ਅ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਵੀ ਇਹ ਕਿਸ ਤਰੀਕੇ ਨਾਲ। ਮੈਂ ਇਹਨਾਂ ਬਾਰੇ ਸਟੱਡੀ ਕਰ ਰਿਹਾ ਸੀ, ਅਮ ਇਹਨਾਂ ਬਾਰੇ ਪੜ੍ਹ ਰਿਹਾ ਸੀਗਾ, ਉਹ 'ਚ ਮੈਨੂੰ ਪਤਾ ਲੱਗਿਆ ਵੀ ਇਹ ਤੁਹਾਨੂੰ, ਸਾਨੂੰ, ਤੁਹਾਨੂੰ, ਮੈਨੂੰ ਇਹ ਕਿਸ ਤਰ੍ਹਾਂ ਮਤਲਬ ਆਪਾਂ ਨੂੰ ਟਾਰਗੇਟ ਕਰਦੇ ਨੇ, ਜਿਹਦੇ ਨਾਲ ਕਿ ਆਪਾਂ ਇਹਨਾਂ ਨੂੰ ਬਾਏ ਕਰਦੇ ਹਾਂ, ਆਪਾਂ ਇਹਨੂੰ ਇਹ ਜ਼ਿੰਦਗੀ ਦਾ ਹਿੱਸਾ ਸਮਝਣ ਲੱਗ ਜਾਂਦੇ ਹਾਂ। ਇਹਨਾਂ ਦੀਆਂ ਤੁਸੀਂ ਛੋਟੀ ਮਤਲਬ ਇਹਨਾਂ ਦੇ ਵੱਡੇ ਪਲਾਨਾਂ ਨੂੰ ਆਪਾਂ ਮਤਲਬ ਯੂਜ਼ ਕਰਕੇ, ਇਹਨਾਂ ਦੀ ਮਤਲਬ ਟੈਕਨੀਕ ਨੂੰ ਯੂਜ਼ ਕਰਕੇ ਆਪਾਂ ਛੋਟੇ ਲੈਵਲ ਤੇ ਕੋਈ ਬਿਜ਼ਨਸ ਸ਼ੁਰੂ ਕੀਤਾ ਤੁਸੀਂ ਆਪਦਾ, ਜਾਂ ਤੁਸੀਂ ਆਪਦੇ ਅ, ਛੋਟੇ ਬਿਜ਼ਨਸ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲਾਗੂ ਕਰ ਸਕਦੇ ਹੋ। ਤੇ ਤੁਸੀਂ ਜਿਵੇਂ ਇਹ ਤਰੱਕੀ ਕਰਦੇ ਨੇ, ਇੱਕ ਬ੍ਰਾਂਡ ਬਣ ਗਏ, ਤੁਸੀਂ ਵੀ ਬਣ ਸਕਦੇ ਹੋ। ਜੇ ਇਹ ਤੁਹਾਡੇ ਗੱਲਾਂ ਮਤਲਬ ਕਈ ਪਰਸਨ ਇਹੋ ਜਿਹੇ ਹੋਣਗੇ ਜਿਨ੍ਹਾਂ ਦੇ ਇਹ ਗੱਲਾਂ ਸ਼ਾਇਦ ਉੱਤੋਂ ਹੀ ਲੰਘ ਜਾਣ, ਉਹਨੂੰ ਨਾ ਸਮਝ ਆਵੇ, ਪਰ ਜੇ ਤੁਸੀਂ ਬਾਰ-ਬਾਰ ਇਸ ਵੀਡੀਓ ਨੂੰ ਦੇਖੋਗੇ, ਤੁਸੀਂ ਜੋ ਮੈਂ ਕਹਿਣਾ ਚਾਹੁੰਦਾ ਉਹ ਤੁ- ਉਸ ਨੂੰ ਤੁਸੀਂ ਸਮਝੋਗੇ, ਤਾਂ ਤੁਸੀਂ ਇਸ ਚੀਜ਼ ਨੂੰ ਆਪਦੇ ਬਿਜ਼ਨਸ ਦੇ ਵਿੱਚ ਲਾਗੂ ਕਰੋਗੇ, ਤਾਂ ਮੈਂ ਡੈਫੀਨੇਟਲੀ ਕਹਿਣਾ ਵੀ ਤੁਸੀਂ ਇਸ ਚੀਜ਼ ਨੂੰ ਅਹ, ਮਤਲਬ ਇਸ ਚੀਜ਼ ਨਾਲ ਰਿਲੇਟ ਕਰੋਗੇ, ਸਮਝੋਗੇ ਵੀ ਇਹ ਵਾਕਈ ਹੁੰਦਾ ਗਾ। ਕਿਉਂਕਿ ਮੈਂ ਜਿਹੜੀ ਗੱਲ ਕਰੂੰਗਾ ਸਟੱਡੀ ਦੇ ਬੇਸ ਤੇ ਕਰ ਰਿਹਾ, ਜੋ ਸਟੱਡੀਆਂ ਮੈਂ ਪੜ੍ਹੀਆਂ ਨੇ, ਰੀਅਲ ਸਟੱਡੀਆਂ, ਮੈਂ ਡਾਕੂਮੈਂਟਸ ਦੇਖੀਆਂ ਨੇ, ਮੈਂ ਬੁੱਕਸ ਪੜ੍ਹੀਆਂ ਇਹਦੇ ਬਾਰੇ, ਤੇ ਉਹਦਾ ਮੈਂ ਤੁਹਾਨੂੰ ਇੱਕ ਨਿਚੋੜ ਜਿਹਾ ਬਣਾ ਕੇ ਦੇ ਰਿਹਾ ਵੀ ਇਹ ਕਿਵੇਂ ਮਤਲਬ ਆਪਣੇ ਬਿਜ਼ਨਸ ਦੇ ਵਿੱਚ ਇਹ ਚੀਜ਼ਾਂ ਲਾਗੂ ਕਰਦੇ ਨੇ, ਇਹ ਚੀਜ਼ਾਂ ਯੂਜ਼ ਕਰਦੇ ਨੇ। ਤੇ ਉਸੇ ਤਰ੍ਹਾਂ ਹੀ ਵੀ ਤੁਸੀਂ ਉਹਨੂੰ ਛੋਟੇ ਲੈਵਲ ਤੇ ਲੈ ਕੇ ਤੁਸੀਂ ਆਪਦੇ ਬਿਜ਼ਨਸ 'ਚ ਵੀ ਇਹਨਾਂ ਨੂੰ ਲਾ ਸਕਦੇ ਹੋ, ਚਾਹੇ ਤੁਹਾਡਾ ਬਿਜ਼ਨਸ ਕੋਈ ਵੀ ਹੈ, ਛੋਟੇ ਛੋਟਾ ਚਾਹੇ ਤੁਸੀਂ ਵੱਡਾ। ਤੁਸੀਂ ਛੋਟਾ ਬਿਜ਼ਨਸ ਹੈ, ਇਸ ਚੀਜ਼ਾਂ ਨੂੰ ਤੁਸੀਂ ਲਾਗੂ ਕਰਕੇ ਵੱਡੇ ਲੈਵਲ ਤੇ ਲਿਜਾ ਸਕਦੇ ਹੋ ਜੇ ਤੁਸੀਂ ਇਹਨਾਂ ਨੂੰ ਕਰੋਗੇ, ਇਹਨਾਂ ਵਾਂਗੂ ਕਰੋਗੇ। ਅੱਛਾ, ਇਹਨਾਂ ਦੇ ਜਿਹੜੇ ਹਾ- ਇਹ ਹਾਈ ਪ੍ਰੀਮੀਅਮ ਕੁਆਲਿਟੀ ਦੇ ਬ੍ਰਾਂਡ ਹੁੰਦੇ ਆ ਨਾ, ਇਹਨਾਂ ਕੋਲੇ ਇਹ ਸਭ ਤੋਂ ਪਹਿਲਾਂ ਮਤਲਬ ਕੋਈ ਵੀ ਬੰਦਾ ਜਦੋਂ ਮਤਲਬ ਡਿਸੀਜਨ ਬਣਾਉਂਦਾ ਹੈ, ਤੁਸੀਂ, ਮੈਂ ਜਾਂ ਕੋਈ ਵੀ ਪਰਸਨ ਹੈ, ਪਚਾਨਵੇਂ ਪਰਸੈਂਟ ਜਿਹੜੇ ਬੰਦੇ ਹੁੰਦੇ ਆ ਜੋ ਕੋਈ ਕੋਈ ਚੀਜ਼ ਪਰਚੇਜ਼ ਕਰਦੇ ਆ, ਖਰੀਦਦੇ ਨੇ, ਉਹ ਪਚਾਨਵੇਂ ਪਰਸੈਂਟ ਇਮੋਸ਼ਨਲ ਇਮੋਸ਼ਨਲੀ ਡਿਸੀਜਨ ਲੈਂਦੇ ਨੇ। ਮਤਲਬ ਉਸ ਦੇ ਵਿੱਚ ਕਿਸੇ ਨਾ ਕਿਸੇ ਟਾਈਪ ਦਾ, ਤੁਹਾਨੂੰ ਪਤਾ ਹੋਵੇ ਚਾਹੇ ਨਾ ਪਤਾ ਹੋਵੇ, ਬਸ ਉਹ ਬਸ ਉਹਦੇ ਵਿੱਚ ਇਮੋਸ਼ਨ ਹੁੰਦੇ ਨੇ, ਚਾਹੇ ਕੋਈ ਵੀ ਚੀਜ਼ ਤੁਸੀਂ ਬਾਏ ਕਰਦੇ ਹੋ। ਪਹਿਲੀ ਗੱਲ ਤਾਂ ਇਹ ਮਤਲਬ ਸਟੱਡੀ ਹੈ ਵੀ ਜਿਹਦੇ ਵਿੱਚ ਪ- ਦੱਸਿਆ ਗਿਆ ਵੀ ਪਚਾਨਵੇਂ ਪਰਸੈਂਟ ਡਿਸੀਜਨ ਆ ਤੁਹਾਡੇ ਇਮੋਸ਼ਨ ਨਾਲ ਰਿਲੇਟਡ ਹੁੰਦੇ ਆ, ਇਮੋਸ਼ਨ ਨੂੰ ਮਤਲਬ ਤੁਹਾਡੇ ਇਮੋਸ਼ਨ ਦੇ ਥਰੂ ਲਏ ਜਾਂਦੇ ਨੇ।
ਜਿਵੇਂ ਕੋਈ ਘਰ ਲੈਣਾ ਤੁਸੀਂ, ਸ਼ੂ ਲੈਣੇ ਆ, ਮੋਬਾਈਲ ਲੈਣਾ, ਕਾਰ ਲੈਣੀ ਹੈ, ਠੀਕ ਹੈ, ਕੋਈ ਬਿਜ਼ਨਸ ਸ਼ੁਰੂ ਕਰਨਾ, ਤੁਸੀਂ ਕਿਸੇ ਚੀਜ਼ ਨੂੰ ਖਰੀਦਦਾਰੀ ਕਰਦੇ, ਮਹਿੰਗੇ ਕੱਪੜੇ ਲੈਂਦੇ ਹੋ, ਕੁਝ ਵੀ ਲੈਂਦੇ ਹੋ, ਮਤਲਬ ਤੁਹਾਡੇ ਇਮੋਸ਼ਨ ਦੇ ਨਾਲ ਉਹ ਜੁੜੇ ਹੁੰਦੇ ਨੇ, ਕੋਈ ਵੀ ਡਿਸੀਜਨ ਲੈਣਾ ਹੁੰਦਾ। ਅੱਛਾ, ਇਹ ਕੰਪਨੀਆਂ ਸਟੱਡੀਆਂ ਕਰਵਾਉਂਦੀਆਂ ਵੱਡੇ ਵੱਡੇ ਫੰਡ ਦੇ ਕੇ, ਵੱਡੇ ਵੱਡੇ ਮਤਲਬ ਟੀਮਾਂ ਹਾਇਰ ਕਰਦੀਆਂ ਜਿਹੜੀਆਂ ਇਸ ਚੀਜ਼ਾਂ ਸਟੱਡੀ ਕਰਦੀਆਂ। ਮੈਂ ਤੁਹਾਡੇ ਨਾਲ ਐਗਜ਼ਾਮਪਲਾਂ ਵੀ ਸ਼ੇਅਰ ਕਰੂੰਗਾ ਜਿਹਦੇ ਤੁਹਾਨੂੰ ਪਤਾ ਲੱਗ ਜਾਣਾ ਵੀ ਇਹ ਮੈਂ ਕੀ ਗੱਲ ਕਰ ਰਿਹਾ। ਹੁਣ ਤੁਸੀਂ ਇੱਕ ਸਿੰਪਲ ਇੰਡੀਆ ਦੀ ਗੱਲ ਕਰਦੇ ਹਾਂ ਆਪਾਂ। ਇੰਡੀਆ ਦੇ ਵਿੱਚ ਤੁਸੀਂ ਜੇ ਤੁਹਾਨੂੰ ਖਾਣ ਨੂੰ ਕਹਦੇ ਕੋਈ ਤਾਂ ਮੈਗੀ, ਤੁਸੀਂ ਕਹੋਗੇ ਮੈਗੀ ਦੋ ਮਿੰਟ 'ਚ ਬਣ ਜਾਂਦੀ ਹੈ ਨਾ, ਮੈਗੀ ਚਾਹੀਏ ਮੁਝੇ ਅਭੀ, ਹੈ ਨਾ, ਦੋ ਮਿੰਟ। ਅੱਛਾ, ਤੁਸੀਂ ਦੇਖੋਗੇ ਜਿਹੜੀ ਹੋਰ ਵੀ ਮੈਗੀਆਂ ਨੇ, ਆਹ ਰਾਮਦੇਵ ਵਾਲੇ ਦੀ ਮੈਗੀ ਵੀ ਹੈਗੀ ਹੈ, ਸ਼ਾਇਦ ਹੋਰ ਪੰਜ ਪੰਜ ਸੱਤ ਕੰਪਨੀਆਂ ਹੋਰ ਨੇ ਜਿਨ੍ਹਾਂ ਦੀ ਮੈਗੀ ਆਉਂਦੀ ਹੋਣੀ ਹੈ, ਪਰ ਚੱਲਦੀ ਕੀ ਹੈ? ਮੈਗੀ। ਕਿਉਂ ਚੱਲਦੀ ਹੈ? ਕਿਉਂਕਿ ਤੁਸੀਂ ਮੈਗੀ ਦੀ ਐਡ ਦੇਖੋਗੇ ਨਾ ਜਦੋਂ ਵੀ, ਉਹਦੇ 'ਚ ਮਤਲਬ ਇਹ ਨਹੀਂ ਦੱਸਿਆ ਜਾਂਦਾ ਵੀ ਇਹ 'ਚ ਕੀ ਪਾਇਆ, ਕੀ ਨਹੀਂ ਪਾਇਆ, ਜਾਂ ਕੀ ਹੈ ਕੀ ਨਹੀਂ। ਉਹ 'ਚ ਇਹ ਕਿਹਾ ਜਾਂਦਾ ਵੀ ਜੇ ਚਾਰ ਦੋਸਤ ਬੈਠੇ ਨੇ ਤੇ ਮੈਗੀ ਖਾ ਰਹੇ ਨੇ, ਹੈ ਨਾ, ਹੋਸਟਲ 'ਚ ਬੈਠੇ ਆ ਤਾਂ ਮੈਗੀ ਖਾ ਰਹੇ ਆ, ਕੁਛ ਖਾਣ ਨੂੰ ਹੈ ਨਹੀਂ ਤਾਂ ਮੈਗੀ ਖਾ ਰਹੇ ਆ, ਮਤਲਬ ਐਡ ਦੇ ਵਿੱਚ ਇਹ ਦਿਖਾਇਆ ਜਾਂਦਾ। ਜਾਂ ਆਵਦੀ ਬੱਚਾ ਆਵਦੀ ਮੰਮੀ ਨੂੰ ਕਹਿ ਰਿਹਾ ਹੁੰਦਾ, ਮੰਮੀ ਮੈਨੂੰ ਮੈਗੀ ਚਾਹੀਦੀ ਹੈ, ਭੁੱਖ ਲੱਗੀ ਹੈ। ਉਹ ਕਹਿੰਦੀ ਹੈ ਬੇਟਾ ਮੈਂ ਹੁਣੀ ਮੈਗੀ ਬਣਾ ਦਿੰਦੀ ਤੈਨੂੰ। ਮਤਲਬ ਤੁਹਾਡੇ ਇਮੋਸ਼ਨ ਨਾਲ ਖੇਡਿਆ ਜਾਂਦਾ, ਤੁਸੀਂ ਤੁਹਾਨੂੰ ਰਿਅਲਾਈਜ਼ ਕਰਾਇਆ ਜਾਂਦਾ ਵੀ ਤੁਹਾਡਾ ਪ੍ਰੇਮ ਪਿਆਰ ਮੈਗੀ ਨਾਲ ਹੀ ਹੈ। ਤੁਹਾਡੇ ਮਤਲਬ ਮਾਈਂਡ ਦੇ ਵਿੱਚ ਉਤਾਰੀ ਜਾਂਦੀ ਹੈ ਇਹ ਗੱਲ ਵੀ ਤੁਸੀਂ ਮੈਗੀ ਤੋਂ ਮਤਲਬ ਤੁਹਾਨੂੰ ਜੇ ਕੋਈ ਛੇਤੀ ਕੋਈ ਚੀਜ਼ ਚਾਹੀਦੀ ਹੈ, ਕੁਝ ਵੀ ਚਾਹੀਦਾ, ਚਾਹੇ ਉਹ ਦੋ ਮਿੰਟ 'ਚ ਨਹੀਂ ਬਣਦੀ ਹੋਣੀ, ਪਰ ਤੁਹਾਡੇ ਮਾਈਂਡ 'ਚ ਵਿੱਚ ਉਤਾਰਿਆ ਜਾਂਦਾ ਵੀ ਜੇ ਤੁਹਾਨੂੰ ਕੋਈ ਚੀਜ਼ ਭੁੱਖ ਲੱਗੀ ਹੈ, ਤੁਹਾਡੇ ਕੋਲ ਕੁਝ ਖਾਣ ਨੂੰ ਹੈ, ਤਾਂ ਤੁਸੀਂ ਮੈਗੀ ਖਾਓ। ਜਿਹੜੀ ਮੈਗੀ ਹੈ ਇਹਦੇ ਵਿੱਚ ਮਤਲਬ ਇਹਨਾਂ ਨੂੰ ਇਹਨੂੰ ਕਾਮਯਾਬ ਕਰਨ ਵਾਸਤੇ ਇਹਨਾਂ ਨੇ ਇਹ ਮਤਲਬ ਪਹਾੜਾਂ 'ਤੇ ਵੀ ਤੁਸੀਂ ਜਾਓਗੇ ਨਾ, ਕਿਤੇ ਦੂਰ ਪਹਾੜਾਂ 'ਤੇ ਚੱਲ ਜਾਓਗੇ, ਉੱਥੇ ਵੀ ਤੁਹਾਨੂੰ ਮੈਗੀ ਮਿਲ ਜੂ, ਚਾਹੇ ਉੱਥੇ ਉਹਨੂੰ ਖਰੀਦੇ ਨਾ ਕੋਈ, ਚਾਹੇ ਉਹਨੂੰ ਸਿੱਟਣੀ ਪੈ ਜੇ, ਗਾਰਬੇਜ ਕਰਨੀ ਪੈ ਜੇ, ਪਰ ਇਹ ਜਿਹੜੇ ਮੈਗੀ ਦੇ ਮਤਲਬ ਕੰਪਨੀ ਹੈ, ਇਹ ਉੱਥੇ ਵੀ ਪਹੁੰਚਾਉਂਦੀ ਆ ਆਪਦੇ ਕੋਲੋਂ ਖਰਚਾ ਕਰਕੇ। ਕਿਉਂ? ਕਿਉਂਕਿ ਇਹਨਾਂ ਨੂੰ ਪਤਾ ਵੀ ਜੇ ਪਹਾੜਾਂ 'ਤੇ ਵੀ ਗਿਆ ਕੋਈ, ਉੱਥੇ ਦੇਖਦਾ ਉਹਦਾ ਮੈਗੀ ਇੱਥੇ ਹੀ ਪਈ ਹੈ। ਮਤਲਬ ਉਹਦੇ ਦਿਮਾਗ 'ਚ ਉਹਨੂੰ ਮਤਲਬ ਇੰਨੀ ਪਬਲਿਕ ਮਤਲਬ ਇੰਨੀ ਇਹਨੂੰ ਮਤਲਬ ਮਸ਼ਹੂਰ ਕਰ ਦਿੱਤਾ ਗਿਆ, ਇੰਨੀ ਇਹਦੀ ਐਡ ਕਰ ਦਿੱਤੀ ਗਈ, ਮਤਲਬ ਤੁਹਾਡੇ ਮੈਂਟਲੀ ਤਾਂ ਪਹਿਲਾਂ ਤੁਹਾਡੇ 'ਤੇ ਐਡ ਕਰ ਕਰ ਪਾਈ ਦਿੱਤਾ ਇਹਨਾਂ ਨੇ ਵੀ ਮੈਗੀ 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 ਮੈਗੀ, ਹੈ ਨਾ, ਵੀ ਉਹ ਆਪਦੀ ਪ੍ਰੋਡਕਟ ਦੀ ਮਸ਼ਹੂਰੀ ਘੱਟ ਕਰਦੇ ਆ, ਬਟ ਤੁਹਾਡੇ ਇਮੋਸ਼ਨ ਨਾਲ ਜ਼ਿਆਦਾ ਹੀ ਖੇਡਦੇ ਨੇ। ਮੈਂ ਜਿਹੜੀ ਗੱਲ ਕਹਿਣ ਨੂੰ ਚਾਹੁੰਦਾ, ਸ਼ਾਇਦ ਕਈ ਬੰਦੇ ਸਮਝਣਗੇ ਵੀ ਮੈਂ ਕੀ ਕਹਿਣਾ ਚਾਹੁੰਦਾ ਵੀ ਇਮੋਸ਼ਨ ਨਾਲ ਖੇਡਦੇ ਤੁਹਾਡੇ ਨਾਲ, ਦਿਮਾਗ ਨਾਲ ਖੇਡਦੇ ਨੇ, ਸਾਈਕੋਲੋਜੀਕਲੀ ਤੁਹਾਡੇ ਨਾਲ ਮਤਲਬ ਤੁਹਾਨੂੰ ਅਟਰੈਕਟ ਕਰਦੇ ਨੇ। ਤੁਸੀਂ ਸੋਚੋਗੇ ਮੈਗੀ, ਤਾਂ ਮੈਗੀ ਮਤਲਬ ਉਹ ਪਹਾੜਾਂ 'ਚ ਹੀ ਮਿਲ ਜੂਗੀ। ਤੁਸੀਂ ਕਹੋ ਯਾਰ ਮੈਗੀ ਇੱਥੇ ਮਿਲਦੀ ਹੈ, ਦੇਖ ਜਿੱਥੇ ਨਹੀਂ ਮਿਲਦੀ ਉੱਥੇ ਹੀ ਮਿਲਦੀ ਹੈ। ਤੁਸੀਂ ਇੱਥੇ ਆਓਗੇ ਵਾਪਸ, ਇੱਥੇ ਵੀ ਤੁਸੀਂ ਮੈਗੀ ਭਾਲੋਗੇ, ਠੀਕ ਹੈ। ਬਾਕੀ ਨੰਬਰ ਦੋ, ਇਹਦੇ ਵਿੱਚ ਜਦੋਂ ਸ਼ੂਗਰ, ਸਾਲਟ ਅਤੇ ਫੈਟ, ਇਹ ਤਿੰਨੇ ਜਦੋਂ ਕੁਆਂਟਿਟੀਆਂ ਰਲ ਜਾਂਦੀਆਂ ਨੇ, ਤੁਸੀਂ ਕਿਸੇ ਵੀ ਚੀਜ਼ 'ਚ ਮਿਲਾ ਦਿਓ ਇਹ ਚੀਜ਼ਾਂ ਨੂੰ, ਸ਼ੂਗਰ, ਫੈਟ ਅਤੇ ਸਾਲਟ, ਜਦੋਂ ਤਿੰਨੇ ਚੀਜ਼ਾਂ ਮਿਕਸ ਹੋ ਜਾਂਦੀਆਂ, ਇਹ ਕਿਸੇ ਚੀਜ਼ 'ਚ ਮਿਕਸ ਹੋ ਕੇ ਇਹਦਾ ਕੋਈ ਪ੍ਰੋਡਕਟ ਤਿਆਰ ਹੁੰਦਾ, ਤੁਸੀਂ ਖਾਂਦੇ ਹੋ, ਤੁਹਾਡਾ ਬ੍ਰੇਨ ਕਨਫਿਊਜ਼ ਹੋ ਜਾਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਇਹਨੂੰ ਇਹਨੂੰ ਮਤਲਬ ਇਹਨੂੰ ਚੰਗੀ ਕਹਾਂ, ਇਹਨੂੰ ਮਾੜੀ ਕਹਾਂ, ਠੀਕ ਹੈ। ਉਹ ਕਨਫਿਊਜ਼ ਰਹਿੰਦਾ, ਉਹ ਕਿੰਨੀ ਖਾਣੀ ਹੈ, ਕਿੰਨੀ ਨਹੀਂ ਖਾਣੀ, ਤੁਸੀਂ ਮਤਲਬ ਖਾ ਜਾਂਦੇ ਹੋ, ਕਨਫਿਊਜ਼ ਕਰ ਦਿੰਦਾ ਤੁਹਾਡੇ ਬ੍ਰੇਨ ਨੂੰ।
ਇਹ ਤਿੰਨਾਂ ਦਾ ਕੰਬੀਨੇਸ਼ਨ। ਇਸ ਲਈ ਇਹ ਇਸ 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 ਮਤਲਬ ਸਿਨੈਰੀਓ 'ਤੇ ਵੀ ਕੰਮ ਕਰਦੇ ਨੇ, ਠੀਕ ਹੈ। ਇਹਨਾਂ ਦੀ ਜਿਹੜੇ ਸਾਇੰਟੀਫਿਕ ਨੇ, ਜਿਹੜੇ ਇਹਨਾਂ ਨੂੰ ਬਣਾਉਂਦੇ ਨੇ, ਮਾਰਕੀਟਿੰਗ ਕਰਦੇ ਆ, ਉਹ ਬੜੇ ਵੱਡੇ ਥਿੰਕ ਟੈਂਕ ਨੇ। ਉਹਨਾਂ ਨੂੰ ਪਤਾ ਵੀ ਐਡ ਕਿਸ ਤਰ੍ਹਾਂ ਤਿਆਰ ਕਰਨੀ ਹੈ, ਲੋਕਾਂ ਦੀ ਮਤਲਬ ਬ੍ਰੇਨ ਦੇ ਨਾਲ ਕਿਵੇਂ ਖੇਡਿਆ ਜਾ ਸਕਦਾ, ਲੋਕ ਕਿਵੇਂ ਯਾਦ ਰੱਖਣਗੇ। ਜਿਵੇਂ ਮੈਕਡੋਨਲਡ ਹੈ, ਆਪਣੇ ਇੰਡੀਆ 'ਚ ਜਦੋਂ ਲਾਂਚ ਕੀਤਾ ਸੀ ਉਹਨਾਂ ਨੇ, ਉਹ ਚੱਲੇ ਨਹੀਂ, ਕਿਉਂਕਿ ਉਹਨਾਂ ਨੂੰ ਲੋਕਾਂ ਦੇ ਮਨ 'ਚ ਪਰਸੈਪਸ਼ਨ ਇਹ ਸੀ ਵੀ ਇਹ ਬਹੁਤ ਮਹਿੰਗਾ ਹੋਊਗਾ, ਹੈ ਨਾ। ਪਰ ਉਹਨਾਂ ਨੇ ਸੋਚਿਆ ਵੀ ਇਹ, ਉਹਨਾਂ ਨੇ ਫਿਰ ਸਟੱਡੀ ਕੀਤੀ ਵੀ ਲੋਕ ਕਿਉਂ ਨਹੀਂ ਆ ਰਹੇ ਸਾਡੇ ਕੋਲੇ। ਉਹ ਕਹਿੰਦੇ ਲੋਕ ਸੋਚਦੇ ਆ ਵੀ ਇਹ ਐਡਾ ਵੱਡਾ ਬ੍ਰਾਂਡ ਹੈ, ਐਡੇ ਵੱਡੇ ਮਾਲ 'ਚ ਖੁੱਲ੍ਹਿਆ, ਇਹ ਤਾਂ ਮਹਿੰਗਾ ਹੀ ਬਹੁਤ ਹੋਣਾ। ਫਿਰ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਮਤਲਬ ਇੱਕ ਆਈਸਕ੍ਰੀਮ ਲਾਂਚ ਕੀਤੀ ਸਸਤੀ, ਉਹਦੇ ਵਿੱਚ ਕੋਲੋਂ ਪੈਸੇ ਪਾ ਕੇ ਦੇ ਰਹੇ ਸੀ ਉਹ, ਮਤਲਬ ਪੰਜ ਸੱਤ ਰੁਪਏ ਦੀ ਆਈਸਕ੍ਰੀਮ ਲਾਂਚ ਕਰਤੀ ਵੀ ਸਾਡੇ ਕੋਲੋਂ ਖਾਓ। ਉਹਦੀ ਐਡ ਕੀਤੀ ਫੁੱਲ ਬੜਾ ਫੁੱਲ। ਲੋਕਾਂ ਨੇ ਸੋਚਿਆ ਯਾਰ ਵੀ ਐਡਾ ਵੱਡਾ ਬ੍ਰਾਂਡ ਆ, ਸੱਤ ਰੁਪਏ ਦੀ ਮਤਲਬ ਆਈਸਕ੍ਰੀਮ ਦੇ ਰਿਹਾ ਸਾਨੂੰ, ਠੀਕ ਹੈ, ਅਤੇ ਇੱਥੋਂ ਲਓ। ਲੋਕ ਉੱਥੇ ਜਾਣ ਲੱਗ ਗਏ। ਉਹਨਾਂ ਨੂੰ ਉਹਨਾਂ ਨੂੰ ਚਾਹੀਦੀ ਸੀ ਅਟਰੈਕਸ਼ਨ, ਉਹਨਾਂ ਨੂੰ ਚਾਹੀਦੀ ਮਤਲਬ ਲੋਕ ਸਾਡੇ ਵੱਲ ਆਉਣ। ਉਹਨਾਂ ਕੋਲ ਆਉਣ ਲੱਗ ਗਏ, ਉਹਦੇ ਨਾਲ ਦਸ ਔਡਰ ਹੋਰ ਆਉਣ ਲੱਗ ਗਏ, ਠੀਕ ਹੈ ਨਾ। ਇਸ ਤਰ੍ਹਾਂ ਇਹ ਕਰਦਾ। ਉਹਦਾ ਕਲਰ ਜਿਹੜਾ ਮੈਕਡੋਨਲਡ ਦਾ, ਉਹ ਵੀ ਇੱਕ ਰੈੱਡ ਹੁੰਦਾ। ਰੈੱਡ ਕਲਰ ਤੁਹਾਨੂੰ ਮਤਲਬ ਅਟਰੈਕਟ ਕਰਦਾ, ਤੁਹਾਡੀ ਭੁੱਖ ਵਧਾਉਂਦਾ, ਤੁਹਾਨੂੰ ਮਤਲਬ ਹਾਈ ਕਰ ਦਿੰਦਾ, ਤੁਹਾਡਾ ਬੀ ਪੀ ਵੀ ਥੋੜ੍ਹਾ ਜਿਹਾ ਹਾਈ ਕਰ ਦਿੰਦਾ। ਮਤਲਬ ਇਹ ਚੀਜ਼ਾਂ ਇੱਕ ਐਵੇਂ ਨਹੀਂ ਬਣਾਈਆਂ ਗਈਆਂ, ਇਹਨੂੰ ਬਹੁਤ ਸਟੱਡੀ ਕੀਤਾ ਜਾਂਦਾ ਲੋਕਾਂ ਦੇ, ਲੱਖਾਂ ਲੋਕਾਂ ਦੇ ਸਟੱਡੀ ਕਰਨ ਤੋਂ ਬਾਅਦ ਇਹ ਚੀਜ਼ਾਂ ਦੇ ਨਤੀਜੇ 'ਤੇ ਪਹੁੰਚਦੇ ਹੈ ਬਿਜ਼ਨਸ ਵੀ ਇਹ ਲੋਕਾਂ ਦੀ ਸਾਈਕੋਲੋਜੀ 'ਤੇ ਕਿਵੇਂ ਆਪਾਂ ਅਸਰ ਕਰ ਸਕਦੇ ਹਾਂ, ਵੀ ਲੋਕ ਇਹਨੂੰ ਯਾਦ ਰੱਖਣ, ਇਹਦੇ ਬਾਰੇ ਮਤਲਬ ਲੋਕਾਂ ਨੂੰ ਕਰੇਵਿੰਗ ਪੈਦਾ ਹੋਵੇ, ਲੋਕਾਂ ਨੂੰ ਭੁੱਖ ਲੱਗੇ ਦੇਖਣ ਸਾਰੀ, ਸਮੈਲ ਆਵੇ ਲੋਕਾਂ ਨੂੰ। ਇੱਕ ਵਾਰੀ ਸਾਡੀ ਚੀਜ਼ ਖਾ ਲਈ, ਹੁਣ ਜਦੋਂ ਫੈਟ, ਸ਼ੂਗਰ ਅਤੇ ਸਾਲਟ ਦਾ ਮਿਕਸ ਕਰਕੇ ਖਾ ਲਿਆ ਤੁਸੀਂ, ਠੀਕ ਹੈ, ਤਾਂ ਤੁਸੀਂ ਉਹਨੂੰ ਭੁੱਖ ਲੱਗੂ ਸਾਨੂੰ, ਤੁਹਾਡੀ ਕਰੇਵਿੰਗ ਮਰਨੀ ਨਹੀਂ ਹੈਗੀ, ਕਿਉਂਕਿ ਤੁਹਾਡਾ ਬ੍ਰੇਨ ਕਨਫਿਊਜ਼ ਹੋ ਜਾਂਦਾ। ਇਸੇ ਤਰ੍ਹਾਂ ਕੰਮ ਕਰਦੀ ਨੇ ਚੀਜ਼ਾਂ। ਨਾਈਕ ਸ਼ੂ, ਤੁਸੀਂ ਨਾਈਕੀ ਦੇ ਸ਼ੂ ਦੇਖੇ ਹੋਣਗੇ। ਨਾਈਕ ਦੇ ਸ਼ੂ, ਨਾਈਕ ਦੀ ਇੱਕ ਸਟੱਡੀ ਹੈ, ਨਾਈਕ ਦੇ ਜਦੋਂ ਅਮਰੀਕਾ ਦੇ ਵਿੱਚ ਕੀਤੀ ਗਈ ਸਟੱਡੀ ਇਹ, ਉਹਨੂੰ ਕਹਿੰਦੇ ਹੈਗੇ ਸ਼ਾਇਦ ਨਾਈਕ ਫਰੈਗਰੈਂਸ ਸਟੱਡੀ ਕਹਿੰਦੇ ਆ ਉਹਨੂੰ, ਤੁਸੀਂ ਸਰਚ ਮਾਰ ਕੇ ਦੇਖ ਸਕਦੇ ਹੋ। ਇਸ ਟਾਈਪ ਦੀ ਸੀ ਕੋਈ ਸਟੱਡੀ, ਹੁਣ ਮੇਰੇ ਦਿਮਾਗ 'ਚੋਂ ਨਿਕਲ ਗਈ, ਬਟ ਤੁਸੀਂ ਪਾਓਗੇ ਤਾਂ ਗੂਗਲ ਤੁਹਾਨੂੰ ਪਤਾ ਲੱਗ ਜਾਣਾ, Nike fragrance study, something like that. ਉਹ 'ਚ ਕੀ ਹੋਇਆ, ਉਹਨਾਂ ਨੇ ਇੱਕ ਨਾ ਸਪੈਸ਼ਲ ਕਿਸਮ ਦੀ ਖੁਸ਼ਬੂ ਛੱਡੀ ਆਪਦੇ ਸ਼ੋਰੂਮਾਂ ਦੇ ਵਿੱਚ, ਅਤੇ ਲੋਕ ਉੱਥੇ ਖਰੀਦਦਾਰੀ ਕਰ ਰਹੇ ਸੀ ਜਿਹੜੇ, ਉਹਨਾਂ ਨੇ ਮਤਲਬ ਜਦੋਂ ਉਹ ਖੁਸ਼ਬੂ ਨੂੰ ਮਤਲਬ ਉਹਨਾਂ ਦੇ ਦਿਮਾਗ 'ਤੇ ਮਤਲਬ ਉਹਨਾਂ ਨੇ ਉਹ ਗਿਆ ਅਤੇ ਉਹਨਾਂ ਦੇ ਇੱਕ ਹੋਰ ਤਰ੍ਹਾਂ ਦੇ ਹਾਰਮੋਨ ਪੈਦਾ ਹੋਏ, ਉਹਨਾਂ ਨੂੰ ਮਤਲਬ ਅਟਰੈਕਸ਼ਨ ਹੋਈ ਅਤੇ ਉਹਨਾਂ ਨੇ ਸ਼ੂ ਖਰੀਦੇ। ਫਿਰ ਉਹਨਾਂ ਨੇ ਬੰਦ ਕਰਤੀ ਉਹ, ਉੱਦਾਂ ਉਹਨਾਂ ਦੀ ਸੇਲ ਘਟੀ। ਮਤਲਬ ਇਹੋ ਜਿਹੀਆਂ ਸਟੱਡੀਆਂ ਕਰਦੇ ਨੇ। ਇੱਕ ਮਤਲਬ ਇੱਕ ਪਰਫਿਊਮ ਦੇ ਵਿੱਚ, ਪਰਫਿਊਮ ਸਟੋਰ ਦੇ ਵਿੱਚ ਉਹਨਾਂ ਨੇ ਮਿਊਜ਼ਿਕ ਲਾ ਕੇ, ਮਤਲਬ ਫਰੈਂਚ ਮਿਊਜ਼ਿਕ ਲਾਇਆ ਅਤੇ ਲੋਕਾਂ ਨੇ ਫਰੈਂਚ ਪਰਫਿਊਮ ਜ਼ਿਆਦਾ ਖਰੀਦੇ। ਇੱਕ ਦਿਨ ਉਹਨਾਂ ਨੇ ਜਰਮਨ ਮਿਊਜ਼ਿਕ ਲਾਇਆ, ਉੱਧਰ ਜਰਮਨ ਪਰਫਿਊਮ ਜ਼ਿਆਦਾ ਵਿਕੇ।
ਮਤਲਬ ਇਹ ਸਟੱਡੀਆਂ ਕਰਦੇ ਲੋਕ। ਅੱਛਾ, ਲੋਕਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਅੱਜ ਫਰੈਂਚ ਪਰਫਿਊਮ ਕਿਉਂ ਲੈਤਾ ਜ਼ਿਆਦਾ, ਇੱਧਰਲਾ ਕਿਉਂ ਲੈਤਾ? ਉਹ ਕਹਿੰਦੇ I don't know. ਉਹ ਕਹਿੰਦੇ ਮਿਊਜ਼ਿਕ ਚੱਲ ਰਿਹਾ ਸੀ, ਤੁਸੀਂ ਤਾਂ- ਤੁਸੀਂ ਤਾਂ ਖਰੀਦਿਆ। ਉਹ ਕਹਿੰਦਾ ਨੋ ਨੋ, ਅਸੀਂ ਮਤਲਬ ਅਸੀਂ ਤਾਂ ਮਤਲਬ ਸੁਣੇ ਨਹੀਂ ਮਿਊਜ਼ਿਕ। ਪਰ ਜਿਹੜਾ ਇਹ ਦਿਮਾਗ ਆ ਤੁਹਾਡਾ, ਜਿਹੜਾ ਅੰਦਰ ਅੰਦਰ ਦਿਮਾਗ ਆ, ਜਿਹਨੂੰ ਆਪਾਂ ਸਬਕੌਂਸ਼ੀਅਸ ਮਾਈਂਡ ਕਹਿੰਦੇ ਆ, ਜਿਹਨੂੰ ਆਪਾਂ ਅ, ਅਚੇਤ ਮਨ ਕਹਿੰਦੇ ਆ। ਇੱਕ ਸੁਚੇਤ ਮਨ ਹੁੰਦਾ ਜਿਹਦੇ ਨਾਲ ਆਪਾਂ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਇੱਕ ਅਚੇਤ ਮਨ ਹੁੰਦਾ ਜਿਹੜਾ ਕਿ ਸਬਕੌਂਸ਼ੀਅਸ ਮਾਈਂਡ ਜਿਹੜਾ ਕਿ ਮੇਰੇ ਸਾਰੇ ਬੋਡੀ ਨੂੰ ਕੰਟਰੋਲ ਕਰ ਰਿਹਾ, ਮੇਰੇ ਆਸੇ-ਪਾਸੇ ਦੇਖ ਰਿਹਾ ਹੈ, ਹਨਾ, ਅੰਦਰ ਮੇਰੇ ਉਹ ਕੀ ਫੀਲ ਹੋ ਰਿਹਾ, ਉਹ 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 ਮਨ 'ਚ ਤੁਹਾਡੇ ਚੱਲ ਰਿਹਾ ਹੁੰਦਾ ਹਰ ਵਕਤ, ਉਹ ਸੁੱਤੇ ਵੇ ਵੀ ਚੱਲਦਾ ਉਹ ਕੰਮ। ਉਹ ਇਹ ਚੀਜ਼ ਨੂੰ ਫੀਡ ਕਰਦਾ ਰਹਿੰਦਾ ਵੀ ਤੁਹਾਡੇ ਆਸੇ-ਪਾਸੇ ਕੀ ਹੋ ਰਿਹਾ, ਫਿਰ ਤੁਹਾਨੂੰ ਉਸੇ ਪਾਸੇ ਲੈ ਜਾਂਦਾ ਉਹ। ਇਸ ਲਈ ਕਹਿੰਦੇ ਹੁੰਦੇ ਆ ਵੀ ਚੰਗਾ ਸੋਚੋਗੇ, ਚੰਗੇ ਉਹਦੇ 'ਚ ਫੀਡ ਕਰੋਗੇ ਤਾਂ ਤੁਸੀਂ ਚੰਗੀ ਇੱਕ ਆਊਟਪੁੱਟ ਲਿਆਓਗੇ। ਇਹ ਜਿਹੀ ਸਟੱਡੀਆਂ, ਮਰਸਡੀ ਬੈਂਜ਼ ਹੈ ਜਿਵੇਂ, ਹੈ ਨਾ, ਉਹਨੂੰ ਇਸ ਤਰ੍ਹਾਂ ਮਤਲਬ ਐਡ ਕੀਤਾ ਜਾਂਦਾ ਉਹਦੀ ਮਰਸਡੀ ਬੈਂਜ਼ ਗੱਡੀ ਦੀ ਵੀ ਤੁਸੀਂ ਉਹਨੂੰ ਲੈ ਕੇ ਇੱਕ ਅਮੀਰ ਫੀਲ ਕਰਦੇ ਹੋ ਵੀ ਯਾਰ ਮੈਂ ਤਾਂ ਬਹੁਤ ਅਮੀਰ ਹਾਂ, ਹੈ ਨਾ। ਉਹਨੂੰ ਤੁਸੀਂ ਡਾਕਟਰ, ਵਕੀਲ, ਲਾਇਰ ਜੋ ਵੀ ਹੁੰਦੇ ਨੇ ਇਹ, ਹੈ ਨਾ, ਅਕਾਊਂਟੈਂਟ ਵੱਡੇ ਵੱਡੇ, ਇਹ ਆਪਦੇ ਨੂੰ ਜਿਹੜੇ ਰਿਚ ਬਣਦੇ ਨੇ, ਇਹ ਮਰਸਡੀ ਗੱਡੀ ਲੈਂਦੇ ਨੇ, ਸ਼ੋਅ ਕਰਦੇ ਨੇ ਲੋਕਾਂ ਨੂੰ ਵੀ ਮੈਂ ਅਮੀਰ ਹਾਂ। ਮਤਲਬ ਉਹ ਕੀ ਹੁੰਦਾ, ਉਹਨਾਂ ਦਾ ਕਸੂਰ ਨਹੀਂ ਹੁੰਦਾ, ਉਹਨਾਂ ਨੂੰ ਮਤਲਬ ਐਡ ਹੀ ਇਸ ਤਰ੍ਹਾਂ ਕੀਤੀ ਜਾਂਦੀ ਹੈ ਉਹਨਾਂ ਫਿਲਮ ਮਰਸਡੀਜ਼ ਬੈਂਜ਼ ਦੀ ਵੀ ਤੁਹਾਡੇ ਦਿਮਾਗ ਦੇ ਵਿੱਚ ਇਹ ਤਰ੍ਹਾਂ ਪਾ ਦਿੱਤਾ ਜਾਂਦਾ ਵੀ ਇਹ ਤੋਂ ਬਿਨਾਂ ਤੁਸੀਂ ਅਮੀਰ ਲੱਗਣੇ ਹੀ ਨਹੀਂ। ਇਸ ਤਰ੍ਹਾਂ ਬੈਂਟਲੀ, ਇੱਕ ਬੈਂਟਲੀ ਦੇ ਸੀਈਓ ਦੀ ਮੈਂ ਇੰਟਰਵਿਊ ਸੁਣਦਾ ਸੀ, ਉਹ ਕਹਿ ਰਿਹਾ ਸੀ, ਕਹਿੰਦਾ ਅਸੀਂ ਸਿਰਫ ਉਹਨਾਂ ਬੰਦਿਆਂ ਨੂੰ ਟਾਰਗੇਟ ਕਰਦੇ ਹਾਂ ਜਿਹੜੇ ਯੰਗ ਹੁੰਦੇ ਨੇ, ਯੰਗ ਅਮੀਰ ਹੁੰਦੇ ਆ, ਜਿਵੇਂ ਕੋਈ ਛੋਟੀ ਉਮਰ 'ਚ ਅਮੀਰ ਬਣ ਗਿਆ, ਤੀਹ ਪੈਂਤੀ ਚਾਲੀ ਸਾਲ ਦੀ ਉਮਰ 'ਚ ਅਮੀਰ ਬਣ ਗਿਆ, ਬਿਲੀਅਨਰ ਬਣ ਗਿਆ, ਅਸੀਂ ਉਹਨਾਂ ਨੂੰ ਗੱਡੀਆਂ ਵੇਚਦੇ ਹਾਂ, ਅਸੀਂ ਉਹਨਾਂ ਨੂੰ ਟਾਰਗੇਟ ਕਰਦੇ ਹਾਂ। ਅਸੀਂ ਇੱਕ ਸ- ਮਤਲਬ ਬਹੁਤ ਹੀ ਖੂਬਸੂਰਤ ਵੂਮੈਨ ਆਪਦੀ ਗੱਡੀ ਦੇ ਨਾਲ ਖੜਾਉਂਦੇ ਹਾਂ, ਠੀਕ ਹੈ, ਤੇ ਅਸੀਂ ਉਹ ਸਿਰਫ ਸਾਡਾ ਟਾਰਗੇਟ ਹੀ ਉਹ ਨੇ ਵੀ ਬੈਂਟਲੀ ਲੈ ਕੇ ਉਹਨਾਂ ਨੂੰ ਇਹ ਲੱਗੇ ਵੀ ਅਸੀਂ ਅ, ਬਹੁਤ ਅਮੀਰ ਹਾਂ। ਮਤਲਬ ਉਹ ਸੀਈਓ ਆਪ ਕਹਿ ਰਿਹਾ ਉਹਨਾਂ ਦਾ। ਕਹਿਣ ਦਾ ਮਤਲਬ ਵੀ ਇਹ ਤੁਹਾਨੂੰ ਪਤਾ ਹੀ ਨਹੀਂ ਤੁਹਾਡੇ ਦਿਮਾਗ 'ਚ ਕੀ ਕੁਝ ਪਾ ਰਿਹਾ, ਜਾਂ ad through, T V through, internet through ਤੁਸੀਂ ਉਹ ਦੇਖਦੇ ਹੋ, ਤੁਹਾਡੇ ਦਿਮਾਗ 'ਚ ਉਹੇ ਜਿਹਾ ਫਿਰ ਇੱਕ ਸਿਨੈਰੀਓ ਤਿਆਰ ਹੋ ਜਾਂਦਾ, ਫਿਰ ਤੁਹਾਡਾ ਦਿਮਾਗ ਉਵੇਂ ਹੀ ਕੰਮ ਕਰਨ ਲੱਗ ਜਾਂਦਾ, ਜੋ ਤੁਹਾਨੂੰ ਦਿਖਾਇਆ ਜਾਂਦਾ ਤੁਸੀਂ ਉਹੀ ਪਾ- ਉਹੀ ਤੁਹਾਨੂੰ ਮਿਲਦਾ ਮੂਹਰੇ। ਇਹਨਾਂ ਗੱਲਾਂ ਨੂੰ ਮਤਲਬ ਤੁਸੀਂ ਜੇ ਸੋਚੋਗੇ ਨਾ ਤਾਂ ਤੁਸੀਂ ਦੇਖੋਗੇ, ਤੁਸੀਂ ਇਹੀ ਛੋਟੀ ਛੋਟੀ ਇਹਨਾਂ ਨੂੰ ਛੋਟੇ ਲੈਵਲ ਤੇ ਕਰਕੇ ਆਪਦੇ ਬਿਜ਼ਨਸ 'ਚ ਐਡ ਕਰਨਾ ਸ਼ੁਰੂ ਕਰੋ ਵੀ ਲੋਕਾਂ ਦੀ ਮੈਂਟੈਲਿਟੀ ਨਾਲ ਕਿਵੇਂ ਖੇਡਿਆ ਜਾ ਸਕਦਾ ਹੈ ਨਾ, ਲੋਕਾਂ ਲੋਕਾਂ ਨੂੰ ਆਪਦੇ ਵੱਲ ਕਿਵੇਂ ਅਟਰੈਕਟ ਕੀਤਾ ਜਾਂਦਾ, ਆਪਦੇ ਬਿਜ਼ਨਸ ਦੇ ਵਿੱਚ ਤੁਸੀਂ ਕਿਵੇਂ ਲਿਆ ਸਕਦੇ ਹੋ ਲੋਕਾਂ ਨੂੰ। ਇਹੋ ਜਿਹੀਆਂ ਚੀਜ਼ਾਂ ਐਡ ਕਰੋ। ਹਾਈਲੀ ਮਤਲਬ ਜਿਹੜੇ ਅਮ, ਮਤਲਬ ਵੱਡੀ ਐਕਸਪੈਂਸਿਵ ਰੈਸਟੋਰੈਂਟ ਹੋਣਗੇ, ਠੀਕ ਹੈ, ਉਹਨਾਂ 'ਚ ਸਲੋ ਮਿਊਜ਼ਿਕ ਲੱਗਿਆ ਹੁੰਦਾ ਵੀ ਲੋਕ ਉੱਥੇ ਬੈਠਣ, ਹੈ ਨਾ। ਜਿਹੜੇ ਮਤਲਬ ਕੈਬਰੇ ਡਾਂਸ ਕਲੱਬ ਵਗੈਰਾ ਹੁੰਦਾ, ਉਹਨਾਂ 'ਚ ਹਾਈ ਬੀਟ ਵਾਲਾ ਲੱਗਿਆ ਹੁੰਦਾ ਵੀ ਲੋਕ ਉੱਥੇ ਨੱਚਣ ਟੱਪਣ, ਦਾਰੂ ਪੀਣ, ਤੇ ਉਹ ਤੁਹਾਡੇ ਇਹ ਚੀਜ਼ਾਂ ਇਫੈਕਟ ਕਰਦੀਆਂ ਨੇ ਤੁਹਾਡੇ ਬ੍ਰੇਨ ਨੂੰ, ਹਾਈਪ ਹਾਈਪ ਵੀ ਕਰ ਸਕਦੀਆਂ ਤੇ ਉਹਨੂੰ ਸਲੋ ਵੀ ਕਰ ਸਕਦੀਆਂ। ਇਹ ਚੀਜ਼ਾਂ ਅਸਰ ਕਰਦੀਆਂ ਤੁਹਾਡੇ ਤੇ। ਜੇ ਤੁਸੀਂ ਕਹੋ ਵੀ ਤੁਸੀਂ ਮਤਲਬ ਇਸ ਚੀਜ਼ ਤੋਂ ਬਚ ਸਕਦੇ ਹੋ, ਤੁਸੀਂ ਬਚ ਨਹੀਂ ਸਕਦੇ, ਕਿਉਂਕਿ ਤੁਹਾਨੂੰ ਇਹ ਟਾਰਗੇਟ ਹੀ ਇਸ ਕਰਕੇ ਕੀਤਾ ਜਾਂਦਾ। ਤੁਸੀਂ ਇਸ ਗੱਲ ਤੋਂ ਕਿਤੇ ਕਿਸੇ ਤਰੀਕੇ ਨਾਲ ਭੱਜ ਨਹੀਂ ਸਕਦੇ। ਇਸ ਲਈ ਇਸ ਤੋਂ ਬਚਣ ਵਾਸਤੇ ਤੁਹਾਨੂੰ ਆਪਦੀ ਅੱਖ, ਕੰਨ, ਦਿਮਾਗ, ਇਹ ਤਿੰਨੇ ਚੀਜ਼ਾਂ ਖੁੱਲ੍ਹੀਆਂ ਰੱਖਣੀਆਂ ਪੈਣਗੀਆਂ। ਨਹੀਂ ਤਾਂ ਤੁਸੀਂ ਫਿਰ ਤੁਸੀਂ ਸੋਚੋਗੇ ਵੀ ਯਾਰ ਵੀ ਇਹ ਮੈਂ ਕਿਉਂ ਕਰ ਬੈਠਾ। ਇਹਨਾਂ ਚੀਜ਼ਾਂ ਤੋਂ ਤੁਸੀਂ ਸਮਝ ਲੈ ਕੇ ਤੁਸੀਂ ਆਪਦੇ ਬਿਜ਼ਨਸ 'ਚ ਲਾਗੂ ਕਰ ਸਕਦੇ ਹੋ। ਆਪਦੇ ਬਿਜ਼ਨਸ ਦੇ ਵਿੱਚ ਪਾਓ ਚੀਜ਼ਾਂ ਵੀ ਤੁਸੀਂ ਮਤਲਬ ਜਿਵੇਂ ਕੋਈ ਤੁਸੀਂ ਰੈਸਟੋਰੈਂਟ ਚਲਾ ਰਹੇ ਹੋ, ਠੀਕ ਹੈ, ਰੈਸਟੋਰੈਂਟ ਚਲਾ ਰਹੇ ਹੋ, ਸਪੋਜ਼ ਕਰੋ ਤੁਹਾਡਾ ਵਧੀਆ ਰੈਸਟੋਰੈਂਟ ਹੈ ਕਿਤੇ, ਤੁਸੀਂ ਉੱਥੇ ਮਤਲਬ ਇਹੋ ਜਿਹੀ ਚੀਜ਼ਾਂ ਰੱਖੋ ਜਿਵੇਂ ਬੈਠਣ ਵਾਸਤੇ ਜਿਹੜੀ ਚੇਅਰਾਂ ਹੁੰਦੀਆਂ ਉਹਨੂੰ ਸੈਮੀ ਕੰਫਰਟੇਬਲ ਹੋਣ, ਮਤਲਬ ਪੂਰੀਆਂ ਕੰਫਰਟੇਬਲ ਨਾ ਹੋਣ ਵੀ ਉੱਥੇ ਬੰਦਾ ਬਹੇਗਾ ਅਤੇ ਉੱਥੇ ਉੱਠੇ ਹੀ ਨਾ। ਜੇ ਹੁਣ ਬੰਦਾ ਤੁਹਾਡੇ ਕੋਲ ਖਾਣ ਪੀਣ ਆ ਗਿਆ, ਉਹ ਦੋ ਘੰਟੇ ਉੱਠੇ ਹੀ ਨਾ ਉੱਥੋਂ, ਤੁਹਾਨੂੰ ਕੀ ਫਾਇਦਾ ਉਹਦਾ? ਠੀਕ ਹੈ। ਇਸ ਲਈ ਜਿਹੜੀ ਰੈਸਟੋਰੈਂਟ ਦੇ ਵਿੱਚ ਕੁਰਸੀਆਂ ਹੁੰਦੀਆਂ ਉਹ ਕੰਫਰਟੇਬਲ ਨਹੀਂ ਹੁੰਦੀਆਂ, ਉਹਨੂੰ ਸੈਮੀ ਕੰਫਰਟੇਬਲ ਹੁੰਦੀਆਂ, ਮਤਲਬ ਲੋਕ ਬਹਿ ਤਾਂ ਜਾਣ ਪਰ ਉਹ ਘੰਟਾ ਕੁ ਬੈਠਦੇ, ਫਿਰ ਉਹ ਤੋਂ ਬਾਅਦ ਅਪਸੈਟ ਹੋਣ ਲੱਗਦੇ, ਚੱਲ ਜੇ ਚੱਲ ਗਏ ਯਾਰ ਵੀ ਬੋਰ ਹੋ ਗਏ, ਥੱਕ ਗਏ। ਮਤਲਬ ਤੁਸੀਂ ਇਸ ਤਰ੍ਹਾਂ ਨਹੀਂ ਬਹਿ ਸਕਦੇ, ਹੈ ਨਾ, ਪਿੱਛੇ ਰੈਸਟ ਨਹੀਂ ਹੁੰਦੀ ਉਹਨਾਂ ਦੇ, ਹੈ ਨਾ, ਜਾਂ ਰੈਸਟ ਆਰਮ ਰੈਸਟ ਨਹੀਂ ਹੁੰਦਾ, ਕੁਛ ਨਾ ਕੁਛ ਮਤਲਬ ਹੁੰਦਾ ਜਿਹੜੀਆਂ ਮਤਲਬ ਤੁਹਾਨੂੰ ਅਨਕੰਫਰਟੇਬਲ ਕਰਦੀਆਂ। ਅੱਧੇ ਪੌਣੇ ਘੰਟੇ ਬਾਅਦ ਤੁਸੀਂ ਉੱਠਣਾ ਪੈਂਦਾ ਤੁਹਾਨੂੰ। ਉਹ ਇੱਕ ਕਾਰਨ ਹੁੰਦਾ ਉਹਨਾਂ ਦਾ ਰੱਖਣ ਦਾ। ਉਹ ਇਹ ਨਹੀਂ ਹੁੰਦਾ ਵੀ ਉਹ ਬੰਦੇ ਨੇ, ਆਪਾਂ ਕਹੀਏ ਤੇ ਬੰਦੇ ਨੇ ਕੁਰਸੀ ਨਹੀਂ ਵਧੀਆ ਰੱਖੀ ਯਾਰ, ਬੈਠਿਆ ਨਹੀਂ ਜਾਂਦਾ। ਉਹ ਕਾਰਨ ਆ ਉਹਦੇ ਪਿੱਛੇ ਵੀ ਤੁਸੀਂ ਆਹ ਖਾਓ ਪੀਓ ਜਾਓ ਬਸ, ਇਹ ਤੁਹਾਨੂੰ ਅੱਧਾ ਪੌਣਾ ਘੰਟੇ ਆਰਾਮ ਦੇਣਗੀਆਂ, ਠੀਕ ਹੈ, ਉਦੋਂ ਬਾਅਦ ਨਹੀਂ। ਇਸ ਤਰ੍ਹਾਂ ਦੀਆਂ ਮਤਲਬ ਟੈਕਨੀਕਾਂ ਆਪਦੇ ਬਿਜ਼ਨਸਾਂ ਦੇ ਵਿੱਚ, ਆਪਦੇ ਮਤਲਬ ਤੁਸੀਂ ਰੈਸਟੋਰੈਂਟ ਦੇ ਵਿੱਚ, ਆਪਦੇ ਲਾਈਫ ਦੇ ਵਿੱਚ ਯੂਜ਼ ਕਰੋ, ਜਿਹਦੇ ਨਾਲ ਤੁਸੀਂ ਲੋਕਾਂ ਦੇ ਮਤਲਬ ਇਨਰ ਮਾਈਂਡ ਦੇ ਵਿੱਚ ਜਾ ਕੇ ਅਟੈਕ ਕਰੋ, ਤਾਂ ਤੁਸੀਂ ਅੱਗੇ ਵਧੋਗੇ। ਨਹੀਂ ਤਾਂ ਜੋ ਤੁਸੀਂ ਤੋਰੀ ਫੁਲਕਾ ਤੁਹਾਡਾ ਚੱਲੀ ਜਾਂਦਾ, ਉਹ ਤਾਂ ਚੱਲੀ ਜਾਣਾ ਗਾ। ਪਰ ਜੇ ਮੈਂ ਮੈਂ ਉਹ ਗੱਲ ਕਰ ਰਿਹਾ, ਜੇ ਤੁਹਾਡੇ ਇਹ ਗੱਲ ਦਿਮਾਗ 'ਚ ਪੈਂਦੀ ਹੈ ਤੁਸੀਂ ਵੀ ਜਿਹੜੇ ਹਾਈਲੀ ਆਪਾਂ ਕਹਿੰਦੇ ਵੀ ਐਪਲ ਐਡਾ ਵੱਡਾ ਬਿਜ਼ਨਸ ਬਣ ਗਿਆ, ਹੈ ਨਾ, ਐਪਲ ਦੇ ਸਟੋਰ 'ਚ ਤੁਸੀਂ ਜਾਓਗੇ, ਉੱਥੇ ਉਹਨਾਂ ਦਾ ਇੱਕ ਫੋਨ ਪਿਆ ਹੋਊ, ਤੁਸੀਂ ਦੇਖੋ ਇੱਕ ਫੋਨ ਡਿਸਪਲੇ ਕੀਤਾ ਹੁੰਦਾ, ਠੀਕ ਹੈ, ਉਹਦੇ ਆਸੇ-ਪਾਸੇ ਦੇਖੀ ਦੋ ਤਿੰਨ ਫੁੱਟ 'ਤੇ ਕੁਛ ਨਹੀਂ ਹੁੰਦਾ ਉਹਦੇ ਫਰੇਮ 'ਚ, ਸਿਰਫ ਇੱਕ ਫੋਨ ਹੁੰਦਾ, ਜਿਵੇਂ ਕਿ ਇੱਕ ਆਰਟ ਗੈਲਰੀ 'ਚ ਸਮਾਨ ਪਿਆ ਹੁੰਦਾ। ਤੁਸੀਂ ਆਰਟ ਗੈਲਰੀ 'ਚ ਜਾਂਦੇ ਹੋ, ਉੱਥੇ ਤੁਸੀਂ ਚੀਜ਼ ਲੈਂਦੇ ਹੋ, ਉੱਥੇ ਇੰਨੀ ਮਲਟੀ ਮਿਲੀਅਨਰ ਦੀ ਕਿਉਂ ਵਿਕ ਜਾਂਦੀ ਹੈ? ਕਿਉਂਕਿ ਉਹਨੂੰ ਇੱਕ ਫਰੇਮਿੰਗ ਕੀਤੀ ਜਾਂਦੀ, ਉਹਦੀ ਪੈਕੇਜਿੰਗ ਕੀਤੀ ਜਾਂਦੀ ਹੈ ਇੱਕ ਇਹ ਤਰੀਕੇ ਨਾਲ ਵੀ ਉਹ ਮਤਲਬ ਚੀਜ਼ ਐ ਲੱਗਦੀ ਹੈ, ਉਹਦੀ ਲੋਕਾਂ ਦੇ ਬ੍ਰੇਨ ਨਾਲ ਖੇਡਿਆ ਜਾਂਦਾ। ਤੁਸੀਂ ਇੱਕ ਮੈਂ ਤੁਹਾਨੂੰ ਉਹ ਉਹ ਵੀ ਦੱਸਣ ਲੱਗਿਆ, ਇੱਕ ਵਾਰੀ ਕੀ ਹੋਇਆ, ਕਿਸੇ ਆਰਟ ਗੈਲਰੀ ਦੇ ਵਿੱਚ ਬਹੁਤ ਫਰਾਂਸ ਦੇ ਵਿੱਚ ਸੀਗੀ, ਉੱਥੇ ਕੋਈ ਮਤਲਬ ਸਮਾਨ ਭੁੱਲ ਗਿਆ ਉਹਦਾ ਆਰਟ ਗੈਲਰੀ ਦੇ ਵਿੱਚ, ਜਿੱਥੇ ਅੱਛਾ ਲੋਕ ਜਦੋਂ ਵਾਪਸ ਚੱਕਣ ਆਇਆ, ਲੋਕ ਉਹਦੀਆਂ ਫੋਟੋਆਂ ਖਿੱਚ ਰਹੇ ਸੀ ਉਹਦੇ ਸਮਾਨ ਦੀਆਂ, ਕੋਈ ਝੋਲਾ ਝਾਲਾ ਸੀ ਉਹਦਾ ਸਮਾਨ। ਉਹਨਾਂ ਨੇ ਸੋਚਿਆ ਵੀ ਇਹ ਜਿਹੜਾ ਇੱਥੇ ਪਿਆ ਇਹ ਕੋਈ ਬਹੁਤ ਬੇਸ਼ਕੀਮਤੀ ਚੀਜ਼ ਹੋਣੀ ਹੈ, ਉਹ ਲੋਕ ਉਹਦੀਆਂ ਫੋਟੋਆਂ ਖਿੱਚ ਰਹੇ ਸੀ। ਕਹਿਣ ਦਾ ਮਤਲਬ ਵੀ ਤੁਸੀਂ ਜੇ ਆਪਦੇ ਸਮਾਨ ਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕਰਦੇ ਹੋ ਜਿੱਥੇ ਬਹੁਤ ਹਾਈਲੀ ਮਤਲਬ ਉਹਦੀ ਹਾਈ ਬਣਾ ਕੇ ਪੇਸ਼ ਕਰ ਬਣਾਉਂਦੇ ਹੋ, ਉਹਦੇ ਪ੍ਰੋਡਕਟ ਵੀ ਵਧੀਆ ਹੋਣੇ ਚਾਹੀਦੇ ਵੈਸੇ, ਪਰ ਫਿਰ ਵੀ ਜੇ ਤੁਸੀਂ ਉਹਨੂੰ ਹਾਈ ਮਤਲਬ ਵੈਲਿਊ ਦੇ ਮਤਲਬ ਸ਼ੋਅ ਕਰਦੇ ਹੋ ਲੋਕਾਂ ਨੂੰ, ਤਾਂ ਉਹਦੀ ਕੀਮਤ ਬਣਦੀ ਹੈ। ਇਸ ਤਰ੍ਹਾਂ ਹੀ ਇਹ ਲੋਕ ਕੰਮ ਕਰਦੇ ਨੇ। ਐਪਲ ਦੇ ਸ਼ੋਰੂਮ 'ਚ ਤੁਸੀਂ ਦੇਖੋ, ਇੱਕ ਫੋਨ ਹੀ ਪਿਆ ਹੋਊ ਉੱਥੇ, ਠੀਕ, ਉਹਦੇ ਆਸੇ-ਪਾਸੇ ਕੁਛ ਨਹੀਂ ਹੋਊ, ਤੁਹਾਨੂੰ ਐਂ ਲੱਗੂ ਵੀ ਯਾਰ ਇਹ ਇਸੇ ਤੇ ਹੀ ਟਾਰਗੇਟ ਹੈ, ਇੱਕ ਚੀਜ਼ ਤੇ ਟਾਰਗੇਟ ਹੋਊਗਾ। ਔਰ ਜੇ ਤੁਸੀਂ Amazon ਤੇ ਜਾਂ ਕਿਸੇ ਹੋਰ ਜਾਓਗੇ, ਦੇਖੋ ਤੇ ਸੌ ਫੋਨ ਪਿਆ ਹੋਊ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਉਹ ਇੱਧਰ Samsung ਪਿਆ, ਇੱਧਰ ਕੁਛ ਪਿਆ, ਇੱਧਰ ਕੁਛ ਪਿਆ, ਇੱਧਰ ਬਲਾ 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 ਕਈ ਫੋਨਾਂ ਦੀ ਕੰਪਨੀ ਪਈਆਂ ਨੇ। ਐਪਲ ਦਾ ਤੁਸੀਂ ਬਾਕਸ ਦੇਖੋਗੇ, ਦੇਖੋ ਬਾਕਸ ਕਿੰਨਾ ਵਧੀਆ ਖੁੱਲ੍ਹਦਾ, ਤੁਸੀਂ ਬਾਕਸ ਸਿੱਟੋਗੇ ਨਹੀਂ ਉਹਦਾ, ਕਿੰਨੇ ਸਲੋਲੀ ਬੰਦ ਹੁੰਦਾ ਦੇਖੋ, ਉਹਨੂੰ ਛੱਡਦੇ ਹੋ ਬੜੇ ਆਰਾਮ ਨਾਲ ਬੰਦ ਹੋਊਗਾ, ਤੁਹਾਨੂੰ ਉਹ ਦੇਖ ਕੇ ਫੀਲਿੰਗ ਆਊ। ਉਸ ਉਹਨੂੰ ਐਪਲ ਦੇ ਫੋਨ ਦੇ ਬਾਕਸ ਬਣਾਉਣ ਨੂੰ ਵੀ ਉਹ 'ਤੇ ਟੈਕਨੀਕ ਲੱਗੀ ਵੀ ਹੈ ਵੀ ਉਹ ਲੋਕ ਮਤਲਬ ਇੱਕਦਮ ਬੰਦ ਨਹੀਂ ਹੋਊਗਾ। ਤੁਸੀਂ ਦੇਖੋਗੇ ਫੋਨ ਖੋਲ੍ਹੋਗੇ ਨਾ, ਆਰਾਮ ਨਾਲ ਸਲੋਲੀ ਸਲੋਲੀ ਜਾਂਦਾ, ਤੁਹਾਨੂੰ ਫੀਲਿੰਗ ਆਉਂਦੀ ਹੈ ਉਹ 'ਚੋਂ। ਫਿਰ ਉਹਦੀ ਪੈਕਿੰਗ ਦੇਖੋ ਕਿੰਨੀ ਸੋਹਣੀ ਹੁੰਦੀ ਹੈ, ਹੈ ਨਾ, ਵਿੱਚੋਂ ਕਿੰਨਾ ਵਧੀਆ ਹੁੰਦਾ ਉਹ। ਇਸੇ ਤਰ੍ਹਾਂ ਮਤਲਬ ਤੁਸੀਂ ਜੋ ਵੀ ਪੈਕੇਜਿੰਗ ਕਰਦੇ ਹੋ, ਕੋਈ ਚੀਜ਼ ਨੂੰ ਪ੍ਰੈਜ਼ੈਂਟ ਕਰਦੇ ਹੋ, ਹੈ ਨਾ, ਤਾਂ ਤੁਸੀਂ ਇਸ ਤਰ੍ਹਾਂ ਕਰੋ ਵੀ ਲੋਕ ਤੁਹਾਨੂੰ ਮਤਲਬ ਤੁਹਾਡੇ ਪ੍ਰੋਡਕਟ ਦੇ ਐਡਿਕਟਡ ਹੋ ਜਾਣ, ਤੁਹਾਡੇ ਦੀਵਾਨੇ ਹੋ ਜਾਣ, ਇਸ ਤਰ੍ਹਾਂ ਪ੍ਰੈਜ਼ੈਂਟ ਕਰੋ। ਕਾਹਲੀ ਨਾ ਕਰੋ ਕਿਸੇ ਚੀਜ਼ ਨੂੰ ਲਾਂਚ ਕਰਨ ਲੱਗੇ। ਤੁਹਾਡੇ ਕੋਲ ਆਈਡੀਆ ਹੈ, ਤੁਹਾਡੇ ਕੋਲ ਬਿਜ਼ਨਸ, ਉਹਨੂੰ ਕਾਹਲੀ ਨਾ ਕਰੋ, ਉਹਦੇ ਪਾਸੇ ਸਟੱਡੀ ਕਰੋ, ਡੀਪ ਜਾਓ ਵੀ ਉਹ ਲੋਕਾਂ ਦੇ ਦਿਮਾਗ 'ਚ ਉਹਦੇ ਲੋਕਾਂ ਦੀ ਨੀਡ ਕਿਵੇਂ ਬਣ ਸਕਦਾ। ਫਿਰ ਦੇਖੋ ਤੁਸੀਂ ਕਿੰਨਾ ਕਾਮਯਾਬੀ ਮਿਲਦੀ ਹੈ। ਜੇ ਤੁਸੀਂ ਮਤਲਬ ਕਿਸੇ ਨੂੰ ਫਾਲੋ ਹੀ ਕਰ ਲਓ, ਕਿਸੇ ਦੀ ਕਾਪੀ ਕਰ ਲਓ, ਮੰਨ ਲਓ ਤੁਸੀਂ ਕੋਈ ਜਿਵੇਂ ਕੋਈ ਐਪਲ ਦੀ ਕਾਪੀ ਕਰ ਲਓ, ਕਿਸੇ ਦੀ ਕਾਪੀ ਕਰ ਲਓ, ਕਾਪੀ ਕਰਨ 'ਚ ਕੀ ਜਾਂਦਾ, ਇਹ 'ਚ ਵੀ ਦਿਮਾਗ ਚਾਹੀਦਾ। ਤੁਸੀਂ ਉਹਦੀ ਕਾਪੀ ਕਰੋ ਵੀ ਉਹ ਕਿਵੇਂ ਆਪਦੀ ਬਿਜ਼ਨਸ ਨੂੰ ਲਾਂਚ ਕਰਦੇ ਆ, ਕਿਵੇਂ ਨਾਈਕ ਵਾਲੇ ਕਰਦੇ ਆ। ਤੁਸੀਂ ਸ਼ੂ ਕੰਪਨੀ ਖੋਲ੍ਹਣੀ ਹੈ, ਕੱਪੜਿਆਂ ਦੀ ਕੰਪਨੀ ਖੋਲ੍ਹਣੀ ਹੈ, ਕਿਵੇਂ ਕੋਈ ਬਰਬਰੀ ਜਾਂ ਅਰਮਾਨੀ ਜਾਂ ਕੋਈ ਹੋਰ ਕੰਪਨੀਆਂ ਕਿਵੇਂ ਆਪਦੇ ਬ੍ਰੈਂ ਬ੍ਰੈਂਡ ਨੂੰ ਲਾਂਚ ਕਰਦੀਆਂ, ਉਹਨਾਂ ਦੀ ਸਟੱਡੀ ਕਰੋ, ਉਹਨਾਂ ਦੇ ਉਹਨਾਂ ਨੂੰ ਫਾਲੋ ਕਰੋ, ਠੀਕ ਹੈ। ਇਸ ਤਰ੍ਹਾਂ ਮਤਲਬ ਬ੍ਰੈਂਡ ਬਣਾਉਣ ਦੀ ਕੋਸ਼ਿਸ਼ ਕਰੋ, ਨਾ ਕਿ ਛੋਟੇ ਲੈਵਲ 'ਤੇ ਰਹਿਣ ਦੀ ਕੋਸ਼ਿਸ਼ ਨਾ ਕਰੋ, ਵੱਡੇ ਲੈਵਲ ਦੀ ਸੋਚੋ ਵੀ ਮੈਂ ਕਿਵੇਂ ਕਰ ਸਕਦਾ ਗਾ। ਹੁਣ ਤੁਸੀਂ ਰੋਲੈਕਸ ਵਾਚ ਹੈ, ਹੁਣ ਤੁਸੀਂ ਰੋਲੈਕਸ ਲੈਣ ਜਾਓਗੇ ਕਿਤੋਂ, ਨਵੇਂ ਬੰਦੇ ਨੂੰ, ਸਪੋਜ਼ ਕਰੋ ਤੁਸੀਂ ਵਾਚ ਲੈਣ ਚੱਲ ਗਏ। ਅੱਛਾ, ਉਹ ਤੁਹਾਨੂੰ ਪੁੱਛਣਗੇ, ਉਹ ਤੁਹਾਨੂੰ ਵਾਚ ਇਸ ਤਰ੍ਹਾਂ ਨਹੀਂ ਦਿੰਦੇ, ਤੁਸੀਂ ਟਰਾਈ ਕਰਕੇ ਦੇਖੋ ਕਦੇ ਨਵੀਂ ਵਾਚ ਲੈਣ ਲੱਗੇ, ਤੁਹਾਨੂੰ ਉਹ ਵਾਚ ਦੇਣਗੇ ਨਹੀਂ, ਤੁਹਾਨੂੰ ਪੁੱਛਣਗੇ ਤੁਹਾਡੇ ਕੋਲ ਪਹਿਲਾਂ ਕਿੰਨੀਆਂ ਨੇ। ਤੁਸੀਂ ਕਹੋਗੇ ਜੀ ਮੇਰੇ ਕੋਲ ਤਾਂ ਹੈ ਨਹੀਂ। ਉਹ ਕਹਿਣਗੇ ਫਿਰ ਤੁਸੀਂ ਜੀ ਸਰ ਮੈਨੂੰ ਵੀ ਅਸੀਂ ਤੁਹਾਡਾ ਵੇਟਿੰਗ ਲਿਸਟ 'ਚ ਨਾਂ ਪਾ ਦਿੰਦੇ ਹਾਂ ਅਤੇ ਤੁਹਾਨੂੰ ਅਸੀਂ ਈਮੇਲ ਕਰਾਂਗੇ, ਉਸ ਹਿਸਾਬ ਨਾਲ ਪ੍ਰੋਸੈਸ ਉਹ ਸ਼ੁਰੂ ਹੋਊਗਾ, ਫਿਰ ਤੁਹਾਨੂੰ ਅਸੀਂ ਦੇਵਾਂਗੇ। ਕਿਉਂ? ਵਾਚ ਉਹਨਾਂ ਕੋਲ ਹੁੰਦੀ ਹੈ, ਪਰ ਉਹਨਾਂ ਨੇ ਇੱਕ ਉਹਨਾਂ ਤੁਹਾਡੇ ਦਿਮਾਗ 'ਚ ਇਹ ਪਤਾ ਲਗਜ਼ਰੀ ਬਣਾਤਾ, ਈਗੋ ਨੂੰ ਹਰਟ ਕਰਤਾ ਵੀ ਤੂੰ ਤਾਂ ਇਹਨੂੰ ਲੈਣ ਦੇ ਕਾਬਲ ਨਹੀਂ ਹੈ। ਤੁਸੀਂ ਕਹੋਗੇ ਨਹੀਂ ਮੈਂ ਤਾਂ ਲੈਣੀ ਲੈਣੀ ਹੈ ਇਹ, ਮੈਂ ਤਾਂ ਲੈਣੀ ਲੈਣੀ ਹੈ ਇਹ, ਠੀਕ ਹੈ। ਉਹਨੂੰ ਇੱਕ ਬ੍ਰੈਂਡ ਬਣਾ ਲਿਆ ਉਹਨਾਂ ਨੇ ਆਪਦਾ। ਇਸੇ ਤਰ੍ਹਾਂ ਹੀ ਰੋਲਸ ਰੋਏ ਕਾਰ ਆ ਗਈ, ਹੈ ਨਾ, ਇਹਨੂੰ ਲਗਜ਼ਰੀ ਮੰਨਿਆ ਜਾਂਦਾ, ਇੱਕ ਸਟੈ ਸਟੇਟਸ ਮੰਨਿਆ ਜਾਂਦਾ ਰੋਲਸ ਰੋਏ ਕਾਰ ਨੂੰ। ਤੁਸੀਂ ਦੇਖੋਗੇ ਵੱਡੇ ਵੱਡੇ ਮਤਲਬ ਮਲਟੀ ਬਿਲੀਅਨਰ ਲੋਕ ਯੂਜ਼ ਕਰਦੇ ਨੇ। ਅੱਛਾ, ਉਹ ਤੁਸੀਂ ਦੇਖੋ ਕਿਸੇ ਹੋਰ ਕਾਰ ਦੇ ਨਾਲ ਆਪਦੀ ਕਾਰ ਨਹੀਂ ਲਾਂਚ ਕਰਦੇ ਕਦੇ ਵੀ। ਉਹ ਕਿਹਦੇ ਨਾਲ ਲਾਂਚ ਕਰਦੇ ਆ? ਉਹਦੇ ਨਾਲ ਜਿੱਥੇ ਏਅਰਪਲੇਨ ਐਗਜੀਬਿਸ਼ਨ ਲੱਗਦੀਆਂ, ਜਿੱਥੇ private plane, private jet sale ਤੇ ਹੁੰਦੇ ਆ, ਉੱਥੇ ਨਾਲ ਸੇਲ ਤੇ ਲਈ ਵੀ ਹੁੰਦੀ ਹੈ। ਜਿੱਥੇ ਹੁਣ ਪੰਜ ਹਜ਼ਾਰ, ਤਿੰਨ ਹਜ਼ਾਰ ਕਰੋੜ ਦਾ, ਦੋ ਹਜ਼ਾਰ ਕਰੋੜ ਕਰੋੜ ਦਾ ਜਾਂ ਹਜ਼ਾਰ ਕਰੋੜ ਦਾ ਜਹਾਜ਼ ਲੱਗਿਆ ਹੋਇਆ ਸੇਲ ਤੇ, ਉਹਦੇ ਨਾਲ ਹੀ ਪੰਜ ਕਰੋੜ ਦੀ ਕਾਰ ਲੱਗੀ ਹੁੰਦੀ ਹੈ। ਉੱਥੇ ਤੋਂ ਬੰਦੇ ਸ਼ਾਪਿੰਗ ਕਰਨ ਜਾਂਦੇ, ਦੇਖਣ ਜਾਂਦੇ, ਜਿਹੜੇ ਵੱਡੇ ਵੱਡੇ ਬਿਲੀਅਨਰ ਨੇ, ਉਹ ਕਹਿੰਦੇ ਯਾਰ ਆਹ ਤਾਂ ਪੰਜ ਕਰੋੜ ਦੇ ਚੱਕ ਲੈਣਾ, ਇਹ ਤਾਂ ਲੈ ਲਓ। ਮਤਲਬ ਇਸ ਤਰ੍ਹਾਂ ਤੁਹਾਡੇ ਮਾਈਂਡ ਨੂੰ ਮਤਲਬ ਉਹਨਾਂ ਨੇ ਇੱਕ ਤਰ੍ਹਾਂ ਦਾ ਉਹ 'ਤੇ ਉਹ ਪਾਇਆ ਜਾਂਦਾ ਹੈ, ਮਤਲਬ ਤੁਹਾਡੇ ਟਾਰਗੇਟ ਕੀਤਾ ਜਾਂਦਾ ਇਹ ਇਹਨਾਂ ਮਲਟੀ ਲੈਵਲ, ਮਤਲਬ ਮਲਟੀ ਬਿਲੀਅਨ ਕੰਪਨੀਆਂ ਵੱਲੋਂ। ਉਸੇ ਚੀਜ਼ਾਂ ਨੂੰ ਸਮਝ ਕੇ, ਸੋਚ ਕੇ ਆਪਦੇ ਬਿਜ਼ਨਸ ਵਿੱਚ ਸ਼ੁਰੂ ਕਰੋ, ਛੋਟੇ ਲੈਵਲ ਤੇ ਸ਼ੁਰੂ ਕਰੋ। ਤੁਹਾਡੇ ਕੋਲੇ ਦਸ ਗਾਹਕ ਹੀ ਹੈਗੇ ਨਾ, ਉਹਨਾਂ ਨੂੰ ਵੀ ਇਸ ਤਰ੍ਹਾਂ ਟਾਰਗੇਟ ਕਰੋ। ਤੁਸੀਂ ਕੋਈ ਚੀਜ਼ ਬਣਾਉਂਦੇ ਹੋ, ਕੋਈ ਚੀਜ਼ ਲਾਂਚ ਕਰਦੇ ਹੋ, ਇਸ ਤਰ੍ਹਾਂ ਕਰੋ ਵੀ ਤੁਹਾਡੇ ਤੋਂ ਵਧੀਆ ਕੋਈ ਕਰ ਨਾ ਸਕਦਾ ਹੋਵੇ। ਉਹਦੇ ਬਾਰੇ ਸਟੱਡੀ ਕਰੋ ਫੁੱਲ। ਤੁਸੀਂ ਦੇਖੋ ਤੁਹਾਡਾ ਬਿਜ਼ਨਸ ਛੇ ਮਹੀਨੇ, ਸਾਲ ਨੂੰ ਕਿਤੇ ਦੀ ਕਿਤੇ ਜਾਊਗਾ। ਜੇ ਤੁਸੀਂ ਕੋਈ ਹੈਲਪ ਚਾਹੁੰਦੇ ਹੋ ਵੀ ਮੈਂ ਤੁਹਾਡੇ ਕੋਲ ਕੋਈ ਆਈਡੀਆ ਹੈ, ਤੁਸੀਂ ਕੋਈ ਉਹਨੂੰ ਲਾਂਚ ਕਰਨਾ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਮੈਂ ਇਸ ਵਾਸਤੇ ਕਾਫੀ ਸਟੱਡੀ ਕਰਦਾ ਨਾ, ਮੈਂ ਹੈਲਪ ਕਰਨ ਲਈ ਰੈਡੀ ਹਾਂ। ਜਦੋਂ ਵੀ ਮੇਰੇ ਕੋਲ ਟਾਈਮ ਹੋਊ, ਮੈਂ ਤੁਹਾਡੇ ਨਾਲ ਕੰਟੈਕਟ ਕਰਕੇ ਆਪਾਂ ਉਹ 'ਤੇ ਵਰਕ ਕਰਾਂਗੇ। ਮੈਂ ਕੋਈ ਫੀਸ ਨਹੀਂ ਚਾਰਜ ਕਰਦਾ, ਮੈਂ ਕੁਛ ਨਹੀਂ ਕਰਦਾ। ਮੈਨੂੰ ਮੈਂ ਲਾਈਕ ਕਰਦਾ ਹਾਂ, ਮਤਲਬ ਮੈਂ ਕਿਉਂਕਿ ਮੇਰੇ ਕੋਲ ਫ੍ਰੀ ਟਾਈਮ ਹੁੰਦਾ, ਮੈਂ ਸਟੱਡੀ ਕਰਦਾ, ਮੈਨੂੰ ਇਹ ਹੁੰਦਾ ਚੱਲ ਕਿਸੇ ਦੇ ਕੰਮ ਆ ਜੂਗੀ। ਮੈਨੂੰ ਹੋਰ ਕੋਈ ਲਾਲਚ ਨਹੀਂ ਹੈ, ਮੈਂ ਕੋਈ ਕਿਸੇ ਤੋਂ ਉਹ ਨਹੀਂ ਕਰਦਾ। ਜੇ ਕੋਈ ਕੋਈ ਬਿਜ਼ਨਸ ਲਾਂਚ ਕਰਨਾ ਚਾਹੁੰਦਾ ਸੀਰੀਅਸ, ਐਵੇਂ ਨਹੀਂ ਕੋਈ ਟਾਈਮ ਖਰਾਬ ਵਾਲਾ ਬੰਦਾ ਨਹੀਂ, ਕਿਉਂਕਿ ਇੰਨਾ ਟਾਈਮ ਮੇਰੇ ਕੋਲ ਵੀ ਹੈ ਨਹੀਂ, ਠੀਕ ਹੈ। ਸੀਰੀਅਸ ਬੰਦਾ ਹੋਵੇ, ਕੋਈ ਕੰਮ ਕਰਨਾ ਚਾਹੁੰਦਾ ਹੋਵੇ, ਉਹ ਆਪਦੇ ਬਿਜ਼ਨਸ ਨੂੰ ਅੱਗੇ ਵਧਾਉਣਾ ਚਾਹੁੰਦਾ ਹੋਵੇ, ਮੈਂ ਉਹਨੂੰ ਆਈਡੀਆ ਦੇ ਸਕਦਾ ਵੀ ਕਿਵੇਂ ਕਰਨਾ, ਲੋਕਾਂ ਨੂੰ ਕਿਵੇਂ ਟਾਰਗੇਟ ਕੀਤਾ ਜਾ ਸਕਦਾ, ਕਿਵੇਂ ਉਹਨਾਂ ਤੋਂ ਆਪਾਂ ਵੱਧ ਤੋਂ ਵੱਧ ਕਸਟਮਰ ਲਿਆਏ ਜਾ ਸਕਦੇ ਨੇ, ਉਹਦੇ ਬਾਰੇ ਆਪਾਂ ਗੱਲ ਕਰ ਸਕਦੇ ਹਾਂ। ਇਹਨਾਂ ਚੀਜ਼ਾਂ ਦੀ ਮਤਲਬ ਤੁਸੀਂ ਸਟੱਡੀ ਕਰੋ। ਜੇ ਸਟੱਡੀ ਨਹੀਂ ਕਰ ਸਕਦੇ, ਕਿਸੇ ਬੰਦੇ ਤੋਂ ਪੁੱਛੋ, ਉਹਦੇ ਮੰਨਦੇ ਹੋ ਕਿਸੇ ਨੂੰ ਫੀਸ ਦੇ ਦਿਓ ਵੀ ਯਾਰ ਤੂੰ ਇਹੀ ਕੰਮ ਕਿਵੇਂ ਕਰ ਸਕਦਾ, ਹੈ ਨਾ। ਇਹ ਇਹ ਸਾਈਕੋਲੋਜੀ 'ਤੇ ਡਿਪੈਂਡ ਕਰਦਾ। ਤੁਸੀਂ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਲਾਂਚ ਕਰਤਾ, ਤੁਸੀਂ ਕਹੋਗੇ ਚੱਲ ਪਿਆ। ਹੋ ਸਕਦਾ ਤੁਹਾਡਾ ਬਰਗਰ ਤੁਸੀਂ ਘਰੇ ਉਦੋਂ ਮੈਕਡੋਨਲਡ ਨੂੰ ਡਬਲ ਕਿਤੇ ਵਧੀਆ ਬਰਗਰ ਬਣਾ ਸਕਦੇ ਹੋ। ਤੁਸੀਂ ਜਿਹੜਾ ਬਾਹਰ ਮਤਲਬ ਟਿਮ ਹੋਰਟਨ ਤੋਂ ਕੌਫੀ ਪੀਂਦੇ ਹੋ ਜਾਂ ਸਟਾਰਬਕ ਤੋਂ ਕੌਫੀ ਪੀਂਦੇ ਹੋ, ਹੋ ਸਕਦਾ ਤੁਸੀਂ ਘਰੇ ਵਧੀਆ ਬਣਾ ਸਕਦੇ ਹੋ, ਪਰ ਤੁਹਾਡੀ ਕੌਫੀ ਨਹੀਂ ਕਿਸੇ ਨੇ ਪੀਣੀ। ਕਿਉਂ? ਕਿਉਂਕਿ ਤੁਸੀਂ ਮਾਰਕੀਟਿੰਗ ਨਹੀਂ ਕੀਤੀ, ਤੁਸੀਂ ਉਹਨਾਂ ਲੋਕਾਂ ਨੂੰ ਮਤਲਬ ਇੱਥੋਂ ਆਹ ਜਗ੍ਹਾ 'ਤੇ ਟੱਚ ਹੀ ਨਹੀਂ ਕੀਤਾ, ਉਹਨਾਂ ਦੇ ਇੱਥੇ ਟੱਚ ਹੀ ਨਹੀਂ ਕੀਤਾ। ਇਸ ਲਈ ਉਹਨੂੰ ਟੱਚ ਕਰਨ ਵਾਸਤੇ ਉਹਦੇ ਵਾਸਤੇ ਇੱਕ ਪ੍ਰੋਸੈਸ ਹੁੰਦਾ, ਉਹਦੇ ਵਾਸਤੇ ਕਈ ਮਤਲਬ ਟੈਕਨੀਕਾਂ ਫੋਲੋ ਕਰਨੀਆਂ ਪੈਂਦੀਆਂ, ਕਈ ਲੋਕਾਂ ਦੀ ਟੀਮ ਵਰਕ ਕਰਦੀ ਹੈ। ਉਹ ਲੋਕਾਂ ਦੀਆਂ ਸਟੱਡੀਆਂ ਨੂੰ ਫਾਲੋ ਕਰਕੇ ਇੱਕ ਬਹੁਤ ਤਕੜੇ ਮਤਲਬ ਜਿਹੜੇ ਸਾਈਕੋਲੋਜਿਸਟ ਹੁੰਦੇ ਆ, ਉਹਨਾਂ ਦੀ ਰਾਏ ਲੈ ਕੇ ਐਡਾਂ ਤਿਆਰ ਹੁੰਦੀਆਂ, ਜਿਹੜੀਆਂ ਤੁਹਾਡੇ ਸਿੱਧਾ ਹਿੱਟ ਕਰਦੀਆਂ। ਤੁਸੀਂ ਕਹਿੰਦੇ ਯਾਰ ਵਾਹ, ਇਹ ਕੀ ਹੈ ਨਾ, ਵੀ ਇਹ ਤਾਂ ਚੀਜ਼ ਲੈਣੀ ਲੈਣੀ ਹੈ। ਹੁਣ ਕੱਪੜੇ ਜਿਹੜੇ ਮੰਨ ਲਓ, ਸਪੋਜ਼ ਕਰੋ ਮੇਰੇ ਕੱਪੜੇ, ਮੇਰੀ ਟੀ-ਸ਼ਰਟ ਪਾਈ ਹੈ ਇਹ, ਹੈ ਨਾ, ਇਹੀ ਟੀ-ਸ਼ਰਟ ਤੁਸੀਂ ਮਾਰਕੀਟ 'ਚ ਲਵੋਗੇ, ਤੁਹਾਨੂੰ ਹੋ ਸਕਦਾ ਇਹ ਪੰਜ ਹਜ਼ਾਰ ਦੀ ਮਿਲ ਜੇ, ਇਹੀ ਕੱਪੜਾ ਸੇਮ ਪੰਜ ਸੌ ਦੀ ਮਿਲ ਜੇ। ਜੇ ਤੁਸੀਂ ਹੁਣ ਇਹੀ ਵੱਡੀ ਕੰਪਨੀ ਦੀ ਲਓਗੇ ਤਾਂ ਇਹ ਤੁਹਾਨੂੰ ਉੱਥੋਂ ਪੰਦਰਾਂ ਹਜ਼ਾਰ ਰੁਪਏ ਦੀ ਮਿਲੂਗੀ। ਕਿਉਂ? ਕਿਉਂਕਿ ਤੁਹਾਨੂੰ ਉਹਨਾਂ ਨੇ ਸ਼ੋਅ ਕੀਤਾ ਵੀ ਤੁਸੀਂ ਇਹ ਲਗਜ਼ਰੀ ਹੈ, ਇਹ ਪਾ ਕੇ ਤੁਹਾਨੂੰ ਐਕਸਟਰਾ ਮਤਲਬ ਗੁੱਡ ਫੀਲ ਕਰੋਗੇ, ਤੁਹਾਡੇ ਮੈਂਟਲ ਮੈਂਟਲ ਲੈਵਲ 'ਤੇ ਤੁਹਾਡਾ ਮਤਲਬ ਇਨਰ ਲੈਵਲ ਤੁਹਾਡਾ ਸਟਰੋਂਗ ਫੀਲ ਕਰੋਗੇ, ਤੁਸੀਂ ਆਪਦੇ ਆਪ ਨੂੰ ਕੌਨਫੀਡੈਂਸ 'ਚ ਆ ਜਾਓਗੇ। ਉਹ ਐਡ ਐਡ ਥਰੂ ਕੀਤਾ ਜਾਂਦਾ। ਇਹਨਾਂ ਨੇ ਆਪਦਾ ਬ੍ਰੈਂਡ ਬਿਲਡ ਕੀਤਾ। ਪਰਫਿਊਮ ਵਾਲੇ ਵੀ ਐਵੇਂ ਕਰਦੇ ਨੇ, ਜਿਹੜੇ ਪਰਫਿਊਮ ਹੁੰਦੇ ਨੇ ਜਾਂ ਕੁਛ ਹੋਰ ਹੁੰਦੇ ਆ, ਉਹ ਇਸ ਤਰ੍ਹਾਂ ਮਤਲਬ ਤੁਹਾਡੇ ਮਤਲਬ ਉਹਦੇ ਵਿੱਚ ਜਦੋਂ ਉਹਨੂੰ ਬਣਾਉਂਦੇ ਨੇ, ਉਹਨਾਂ 'ਤੇ ਬਹੁਤ ਸਟੱਡੀਆਂ ਹੁੰਦੀਆਂ ਵੀ ਜਦੋਂ ਤੁਸੀਂ ਪ੍ਰੈਸ਼ਰ ਮਾਰਦੇ ਹੋ, ਤੁਹਾਡੇ ਦਿਮਾਗ ਐਡਿਕਟਡ ਹੋ ਜੇ ਉਸ ਚੀਜ਼ ਦਾ, ਉਸ ਤਰ੍ਹਾਂ ਦੇ ਕਰਨ ਪਿੱਛੇ ਉਹ ਬਹੁਤ ਬਹੁਤ ਖਰਚਾ ਕਰਦੇ ਆ, ਬਿਲੀਅਨ ਡਾਲਰ ਲਾ ਦਿੰਦੇ ਨੇ, ਫਿਰ ਉਹ ਤੋਂ ਬਾਅਦ ਉਹ ਪ੍ਰੋਡਕਟ ਮਾਰਕੀਟ 'ਚ ਲਿਆਉਂਦੇ ਆ। ਪਰ ਤੁਸੀਂ ਛੋਟੇ ਲੈਵਲ 'ਤੇ ਆਪਦੇ ਲੈਵਲ 'ਤੇ ਸਟੱਡੀ ਕਰਕੇ ਆਪਦਾ ਕੋਈ ਇਹੋ ਜਿਹਾ ਪ੍ਰੋਡਕਟ ਬਣਾਓ, ਇਹੋ ਜਿਹੀ ਮਤਲਬ ਪ੍ਰੋਸੈਸ ਬਣਾਓ, ਇਹੋ ਜਿਹੀ ਕੋਈ ਆਪਦੀ ਟੈਕਨੀਕ ਬਣਾਓ ਆਪਦੇ ਬਿਜ਼ਨਸ ਦੇ ਵਿੱਚ ਜਿਹੜੀ ਕਿ ਲੋਕਾਂ ਦੇ ਇੱਥੇ ਟੱਚ ਕਰੇ। ਇੱਥੇ ਦੇਖੋ ਤੁਹਾਡਾ ਬ੍ਰੈਂਡ ਛੋਟੇ ਤੋਂ ਵੱਡਾ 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 ਹੁੰਦਾ। ਤੁਸੀਂ ਵੀ ਇੱਕ ਮਲਟੀ ਲੈਵਲ ਬ੍ਰੈਂਡ ਬਣ ਸਕਦੇ ਹੋ, ਜਿਵੇਂ ਕਿ ਇਹ ਕੰਪਨੀਆਂ, ਜਿਵੇਂ ਆਪਾਂ ਦੇਖਦੇ ਹਾਂ ਵੀ ਆਹ ਨਾਈਕ ਹੋਈ, ਮੈਕਡੋਨਲਡ ਹੋਈ, ਟਿਮ ਹੋਰਟਨ ਹੋਇਆ, ਹੈ ਨਾ, ਸਟਾਰਬਕ ਹੋਇਆ, ਤੁਸੀਂ ਰੈਸਟੋਰੈਂਟ ਕਿੱਡੇ ਕਿੱਡੇ ਚੇਨਾਂ ਨੇ ਤੁਹਾਡੇ ਆਪਣੇ, ਹੈ ਨਾ, ਤਾਜ ਹੋਇਆ। ਇਹ ਤਾਂ ਇੱਕ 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 ਲਗਜ਼ਰੀ ਦਿੰਦੇ ਨੇ, ਤੁਹਾਡੇ ਮਤਲਬ ਇਮੋਸ਼ਨ 'ਤੇ ਅਟੈਕ ਕਰਦੇ ਨੇ, ਇਮੋਸ਼ਨ ਨੂੰ ਟੱਚ ਕਰਦੇ ਨੇ, ਤੁਸੀਂ ਤਾਂ ਇਹ ਚੀਜ਼ਾਂ ਬਾਏ ਕਰਦੇ ਹੋ। ਤੁਸੀਂ ਇਹ ਨਹੀਂ ਹੈਗਾ ਵੀ ਤੁਹਾਨੂੰ ਤੁਸੀਂ ਮਤਲਬ ਹੁਣ ਹਰੇਕ ਬੰਦਾ ਐਪਲ ਨੂੰ ਲਾਈਕ ਕਰਦਾ। ਐਪਲ ਨੂੰ ਕਿਉਂ ਲਾਈਕ ਕਰਦਾ? ਕਿਉਂਕਿ ਉਹਨਾਂ ਨੇ ਉਹਦਾ ਆਪਦਾ ਇੱਕ ਬ੍ਰੈਂਡ ਤਿਆਰ ਕਰ ਲਿਆ। ਉਹ ਉਹਦੇ ਨਾਲ ਤੁਹਾਨੂੰ ਐਂ ਫੀਲ ਹੁੰਦਾ ਵੀ ਯਾਰ ਮੇਰੇ ਕੋਲ ਬਹੁਤ ਵਧੀਆ ਚੀਜ਼ ਹੈਗੀ। ਐਪਲ ਨੂੰ ਵਧੀਆ ਫੋਨ ਨੇ ਬਾਕੀ ਸਾਰੇ, ਪਰ ਕਿਉਂ ਐਪਲ ਯੂਜ਼ ਕਰਦੇ ਲੋਕ? ਕਿਉਂਕਿ ਉਹ ਤੁਹਾਡੇ ਇੱਥੇ ਬਿਠਾਤਾ ਉਹਨਾਂ ਨੇ, ਇੱਥੇ ਬਿਠਾਤਾ, ਉਹਨੂੰ ਫਿੱਟ ਹੀ ਇਸ ਤਰ੍ਹਾਂ ਕਰਤਾ ਵੀ ਤੁਹਾਨੂੰ ਉਹ ਤੋਂ ਬਿਨਾਂ ਤੁਹਾਨੂੰ ਲਗਜ਼ਰੀ ਫੀਲ ਆਉਣੀ ਨਹੀਂ। ਤੁਹਾਡੇ ਕੋਲ ਚਾਹੇ ਕੁਛ ਸੋਨੇ ਦਾ ਫੋਨ ਵੀ ਪਿਆ ਹੋਵੇ, ਪਰ ਜੇ ਤੁਹਾਡੇ ਕੋਲ ਐਪਲ ਹੈ ਕਿਸੇ ਕੋਲ, ਤੁਸੀਂ ਕਹੋ ਯਾਰ ਐਪਲ ਦਾ ਫੋਨ ਵਧੀਆ। ਇਸ ਲਈ ਇਹਨਾਂ ਚੀਜ਼ਾਂ ਦੇ ਵਿੱਚ ਤੁਸੀਂ ਮਤਲਬ ਇਹ ਚੀਜ਼ਾਂ ਐਡ ਕਰਨਾ ਸ਼ੁਰੂ ਕਰੋ ਆਪਦੇ 'ਤੇ, ਸਟੱਡੀ ਕਰੋ, ਪੜ੍ਹੋ। ਜੇ ਨਹੀਂ ਪਤਾ ਲੱਗਦਾ, ਮੈਂ ਤੁਹਾਨੂੰ ਦੱਸਿਆ ਸੀ, ਤੁਸੀਂ ਮੇਰੇ ਨਾਲ ਗੱਲ ਕਰੋ। ਮੈਂ ਵੱਡੀ ਗੱਲ ਵੀਡੀਓ ਬਾਹਲੀ ਬਣਾਉਣਾ ਨਹੀਂ ਚਾਹੁੰਦਾ ਹੁੰਦਾ, ਮੈਂ ਤਾਂ ਪੰਜ ਘੰਟੇ ਬੋਲੀ ਜਾਊਂ ਇਸ ਟੌਪਿਕ 'ਤੇ ਜੇ ਬੋਲਣਾ ਹੋਵੇ। ਪਰ ਜੇ ਤੁਹਾਨੂੰ ਕਿਸੇ ਨੂੰ ਹੈਲਪ ਫਿਰ ਵੀ ਹੈਲਪ ਚਾਹੀਦੀ ਹੋਈ ਤਾਂ ਜ਼ਰੂਰ ਮੈਨੂੰ ਦੱਸਿਓ, ਅਤੇ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੇਰੀ ਵੀਡੀਓ ਨੂੰ ਦੇਖਦੇ ਬਹੁਤ ਨੇ, ਮੇਰੇ ਕੋਲ ਆ ਜਾਂਦਾ ਇੱਥੇ, ਸ਼ੇਅਰ ਵੀ ਕਰ ਦਿੰਦੇ ਆ ਕਿ ਡਾਊਨਲੋਡ ਕੇ ਕੱਟ ਵੱਢ ਕਰਕੇ ਪਾਈ ਜਾਂਦੇ ਨੇ, ਪਰ ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ। ਇਹਦੇ ਨਾਲ ਕੀ ਫਾਇਦਾ ਹੋਊ ਮੈਨੂੰ? ਮੈਨੂੰ ਮਤਲਬ ਮੈਂ ਹੋਰ ਵੀ ਗੈਸਟ ਲਿਆਇਆ ਕਰੂੰਗਾ ਅਤੇ ਗੈਸਟ ਵੀ ਲਿਆਇਆ ਕਰਾਂਗੇ। ਮੈਂ ਤੁਹਾਡੇ ਕੋਲ ਹੋਰ ਵੀ ਟਾਈਮ ਕੱਢੂੰਗਾ ਇਸ ਚੀਜ਼ ਵਾਸਤੇ, ਤੁਹਾਨੂੰ ਕਿਤੇ ਦੀ ਕਿਤੇ ਲੈ ਜਾਂਗੇ ਆਪਾਂ। ਜੇ ਤੁਸੀਂ ਸਕਸੈਸਫੁਲ ਹੋਣਾ, ਜੇ ਤੁਸੀਂ ਕੁਛ ਕਾਮਯਾਬ ਹੋਣਾ, ਤਾਂ ਇਹਨੂੰ ਵੀਡੀਓ ਵਾਚ ਕਰਦੇ ਰਿਹਾ ਕਰੋ। ਆਪਾਂ ਇਹ 'ਚ ਹੌਲੀ ਹੌਲੀ ਮਤਲਬ ਇੰਪਰੂਵਮੈਂਟ ਕਰਦੇ ਜਾਵਾਂਗੇ, ਜਿਵੇਂ ਜਿਵੇਂ ਤੁਸੀਂ ਮੈਨੂੰ ਸੁਜੈਸ਼ਨ ਆਉਂਦੇ ਜਾਂਦੇ ਨੇ, ਮੈਨੂੰ ਕਹਿੰਦੇ ਆ ਵੀ ਤੁਸੀਂ ਇਸ ਤਰ੍ਹਾਂ ਫੋਨ ਕਰਕੇ ਰੱਖਣਾ, ਇਸ ਤਰ੍ਹਾਂ ਰੱਖਣਾ। ਮੈਂ ਬਾਹਲਾ ਡੀਪ ਨਹੀਂ ਜਾਂਦਾ, ਮੇਰੀ ਮੇਰਾ ਮਕਸਦ ਹੁੰਦਾ ਵੀ ਮੇਰਾ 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 ਸੁਨੇਹਾ ਤੁਹਾਡੇ ਤੱਕ ਕਨਵੇ ਹੋ ਜੇ, ਤੁਹਾਡੇ ਤੱਕ ਪਹੁੰਚ ਜੇ, ਕਿਸੇ ਦੀ ਜ਼ਿੰਦਗੀ 'ਚ ਵੈਲਿਊ ਐਡ ਹੋ ਜੇ, ਬਸ ਇੰਨਾ ਹੀ ਬਹੁਤ ਆ। ਸੋ ਇਸ ਲਈ ਤੁਸੀਂ ਹੁਣ ਵੀਡੀਓ ਸ਼ੇਅਰ ਕਰਿਓ ਅਤੇ ਲਾਈਕ ਕਰਿਓ ਅਤੇ ਭੇਜ ਦਿਓ ਅੱਗੇ, ਅਤੇ ਮੈਂ ਤੁਹਾਨੂੰ ਹੋਰ ਅੱਗੇ ਨੈਕਸਟ ਵੀਡੀਓ ਪਾਵਾਂਗੇ ਵੀ ਆਪਾਂ ਛੋਟੇ ਬਿਜ਼ਨਸ ਨੂੰ ਵੱਡਾ ਬਿਜ਼ਨਸ ਕਿਵੇਂ ਕਰ ਸਕਦੇ ਹਾਂ, ਉਹਦੇ ਬਾਰੇ ਹੋਰ ਵੀ ਗੱਲਾਂ ਬਾਤਾਂ ਕਰਾਂਗੇ ਆਪਾਂ ਨੈਕਸਟ ਵੀਡੀਓ 'ਚ।